ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Rising Sun TV ਤੇ Sukh Mann ਸ਼ੋਅ ਦੇ ਵਿੱਚ। ਅੱਜ ਦੇ ਸ਼ੋਅ ਦੇ ਵਿੱਚ ਮੇਰੇ ਨਾਲ ਮੇਰੇ ਗੈਸਟ ਨੇ ਸਰਦਾਰ ਗੁਰਵੀਰ ਸਿੰਘ Grewal.
ਜੀ, thank you ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ ਤੁਹਾਡਾ।
Thank you ਜੀ, thank you very much. ਤੇ Rising Sun TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਇਹ ਭਾਜੀ ਉਹਨਾਂ ਦੇ ਬਾਰੇ ਮੈਂ ਦੱਸ ਦਿਆਂ ਕਿ ਇਹ ਅੱਜ ਇਹਨਾਂ ਨੂੰ ਮੈਂ ਰਿਕੁਐਸਟ ਕੀਤੀ ਕਿ ਤੁਸੀਂ ਮੇਰੇ ਨਾਲ ਆਓ, ਕਿਉਂਕਿ ਇਹ ਸ਼ੋਅ ਮੇਰਾ ਪਹਿਲਾ ਸ਼ੋਅ ਹੈ। ਇਹਨਾਂ ਦੀ ਹੌਸਲਾ ਅਫਜ਼ਾਈ ਦੇ ਨਾਲ ਮੈਂ ਸ਼ੋਅ ਸ਼ੁਰੂ ਕਰਨ ਲੱਗਿਆ ਜੀ, ਕਿਉਂਕਿ ਇਹਨਾਂ ਦੀ ਸਪੋਰਟ ਹੈ ਮੇਰੇ ਨਾਲ, ਤੇ ਇਹ ਇਹਨਾਂ ਨੂੰ ਇਸ ਕਰਕੇ ਮੈਂ ਲਾਗੇ ਬਿਠਾਇਆ ਵੀ ਜੇ ਕਿਤੇ ਮੈਂ ਕਿਤੇ ਮਿਸਟੇਕ ਕਰ ਦਵਾਂ ਬੋਲਣ ਲੱਗਾ ਜਾਂ ਤੁਹਾਨੂੰ ਤੁਹਾਡੇ ਨਾਲ ਗੱਲ ਕਰਨ ਲੱਗਾ, ਤੇ ਮੈਨੂੰ ਇਹ ਦੱਸ ਦੇਣ ਵੀ ਭਾਈ ਇਦਾਂ ਨਹੀਂ, ਇਦਾਂ ਬੋਲੀਦਾ। ਭਾਜੀ, ਕੀ ਲੱਗਦਾ ਤੁਹਾਨੂੰ, ਸ਼ੋਅ ਆਪਣਾ ਸਕਸੈਸ ਹੈ?
ਬਿਲਕੁਲ ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ thanks for your kind words. ਤੇ ਬਾਕੀ ਇਹ ਆ ਕਿ ਸਪੋਰਟ ਸਾਡੀ ਹਮੇਸ਼ਾ ਸਾਰਿਆਂ ਨਾਲ ਹੀ ਹੁੰਦੀ ਆ, ਪਰ ਪ੍ਰਮਾਤਮਾ ਨੇ ਹੀ ਅਸਲੀ ਤਾਂ ਆਪਣੀ ਬਾਂਹ ਫੜਨੀ ਹੁੰਦੀ ਆ। ਸੋ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਇਸ ਤਰ੍ਹਾਂ ਦਾ ਲਿੰਕ ਬਣਦਾ, ਕੋਈ ਇਸ ਤਰ੍ਹਾਂ ਦਾ ਸਬੱਬ ਬਣਦਾ ਕਿ ਸੱਜਣ ਭਰਾ ਇਕੱਠੇ ਹੁੰਦੇ ਨੇ ਤੇ ਕੁਝ ਕੰਮ ਸਟਾਰਟ ਕਰਦੇ ਨੇ। ਸੋ ਸਾਡਾ ਮਕਸਦ ਇਹੀ ਆ ਕਿ ਤੁਹਾਡੇ ਵਰਗੇ ਜਿਹੜੇ ਟੈਲੈਂਟਡ ਬੰਦੇ ਨੇ, ਜਿਨ੍ਹਾਂ ਨੂੰ ਕਦੇ ਅਪੋਰਚੁਨਿਟੀ ਨਹੀਂ ਮਿਲੀ, ਜੇ ਅਸੀਂ ਉਹਨਾਂ ਨੂੰ ਕੋਈ ਅਪੋਰਚੁਨਿਟੀ ਦੇ ਦਈਏ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ।
ਹਾਂਜੀ,
ਸੋ ਹੁਣ ਤੁਹਾਡੇ ਹੱਥ ਡੋਰ ਆ, ਤੁਸੀਂ ਹੁਣ ਸ਼ੋਅ ਨੂੰ ਚਲਾਓ, ਅਸੀਂ ਤੁਹਾਡੇ ਨਾਲ ਬੈਠੇ।
Thank you so much ਜੀ, thank you so much again. ਤੇ ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ ਜੀ ਕਿ ਮੈਂ ਸ਼ੋਅ ਲੈ ਕੇ ਆ ਰਿਹਾ ਟਰੱਕਿੰਗ ਇੰਡਸਟਰੀ ਦੇ ਉੱਤੇ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਇਹ ਬਹੁਤ ਵੱਡੀ ਇੰਡਸਟਰੀ ਹੈ ਨਾਰਥ ਅਮਰੀਕਾ ਦੀ। ਆਪਾਂ ਮੈਂ ਇਸ ਇੰਡਸਟਰੀ ਦੇ ਨਾਲ ਤਕਰੀਬਨ ਪਿਛਲੇ ਵੀਹ ਸਾਲਾਂ ਤੋਂ ਜੁੜਿਆ ਔਰ ਇਹ ਬਹੁਤ ਵਧੀਆ ਪ੍ਰੋਫੈਸ਼ਨ ਆ। ਆਪਣੇ ਪਰਿਵਾਰਾਂ ਦੇ ਵਿੱਚੋਂ, ਆਪਣੇ ਸੱਜਣਾ ਮਿੱਤਰਾਂ ਚੋਂ ਮੋਸਟਲੀ ਲੋਕ ਇਸ ਕਿੱਤੇ ਨਾਲ ਜੁੜੇ ਹੋਏ ਆ ਜੀ। ਇਹ ਕਿੱਤਾ ਭਾਜੀ, ਤੁਸੀਂ ਆਪ ਹੀ, ਤੁਹਾਡੇ ਨਾਲ ਵੀ ਤੁਹਾਡੇ ਬਹੁਤ ਫਰੈਂਡਸ ਨੇ ਇਸ ਕਿੱਤੇ ਦੇ ਵਿੱਚ।
ਜੀ।
ਇਹ ਇੱਕ ਤੇ ਮੈਂ ਜਿਹੜਾ ਜਿੱਦਾਂ ਮੈਂ ਨੋਟ ਕੀਤਾ ਵਾ ਕਿ ਬੜਾ ਪ੍ਰੋਫੈਸ਼ਨਲ ਹੈਗਾ ਇਹ, ਦੂਜਾ ਰਿਸਪੈਕਟਫੁਲ ਬਹੁਤ ਹੈ।
ਜੀ ਬਿਲਕੁਲ।
ਹਰ ਬੰਦਾ ਜਿਹੜਾ ਵੀ ਕੋਈ ਡਰਾਈਵਰ ਆਪਣੇ ਆਪ ਨੂੰ ਜਦੋਂ ਟਰੱਕ 'ਚ ਉਤਰਦਾ ਜਾਂ ਚੜ੍ਹਦਾ ਤੇ ਇੱਕ ਬੜਾ ਪ੍ਰਾਊਡ ਜਿਹਾ ਫੀਲ ਕਰਦਾ ਵੀ ਮੈਂ ਐਡੀ ਵੱਡੀ ਮਸ਼ੀਨਰੀ ਲੈ ਕੇ ਚਲਾਉਣ ਲੱਗਿਆ, ਤੈਨੂੰ ਹਾਈਵੇ ਤੇ ਲੈ ਕੇ ਜਾਣਾ, ਤੇ ਬੜਾ ਆਪਣੇ ਆਪ ਤੇ ਕੌਨਫੀਡੈਂਸ ਬਿਲਡ ਕਰਕੇ ਉਹ ਚੜ੍ਹਦਾ ਹੈ।
ਜੀ, ਬਿਲਕੁਲ ਬਿਲਕੁਲ।
ਹੈਨਾ, ਆਪਾਂ ਜਦੋਂ ਕਈ ਵਾਰ ਦੇਖਦੇ ਹਾਂ ਰੋਡ ਦੇ ਉੱਤੇ ਟਰੱਕ ਜਾਂਦੇ ਆ, ਆਪਾਂ ਗੱਡੀ ਪਿੱਛੇ ਲਾਈ ਹੁੰਦੀ ਆ ਜਾਂ ਦੇਖੀਦਾ, ਕਹਿੰਦੇ ਯਾਰ ਇਹ ਕਿੱਡਾ ਵੱਡਾ ਟਰੱਕ ਹੈ, ਕਿੱਦਾਂ ਚਲਾਈ ਜਾਂਦਾ ਬੰਦਾ, ਮੋੜਦੇ ਕਿੱਦਾਂ ਹੋਣਗੇ।
ਜੀ। ਚਲਾਉਂਦੇ ਕਿਵੇਂ ਨੇ, ਮੋੜਦੇ ਕਿਵੇਂ
ਮੇਰੇ ਨਾਲ ਇਹ ਹਾਦਸਾ ਹੋਇਆ ਭਾਜੀ, ਜਦੋਂ ਮੈਂ ਪਹਿਲੀ ਵਾਰ ਟਰੱਕ ਦਾ ਲਾਇਸੈਂਸ ਲੈਣਾ ਸੀ ਨਾ, ਤੇ ਮੈਂ ਟਰੱਕ ਸਕੂਲ 'ਚ ਗਿਆ, ਤੇ ਮੈਂ ਜਦੋਂ ਉਹਨੇ ਮੈਨੂੰ ਕਿਹਾ, ਕਹਿੰਦਾ ਵੀ ਤੂੰ ਟਰੱਕ ਤੇ ਆਹ ਟਰੱਕ ਹੈ ਤੂੰ ਚਲਾਉਣਾ, ਤੇ ਮੈਂ ਦੇਖ ਕੇ ਡਰ ਗਿਆ।
ਜੀ, ਜੀ, ਹੂੰ ਹੂੰ
ਮੈਨੂੰ ਲੱਗਿਆ ਵੀ ਐਡੀ ਵੱਡੀ ਮਸ਼ੀਨ ਮੈਂ ਚਲਾਉਂਗਾ ਕਿੱਦਾਂ।
ਜੀ।
ਔਰ ਜਦੋਂ ਮੈਂ ਵਿੱਚ ਬੈਠਾ ਤੇ ਕੌਨਫੀਡੈਂਸ ਹੀ ਇੰਨਾ ਮੇਰਾ ਬਿਲਡ ਹੋ ਗਿਆ ਕਿ ਮੈਂ ਮੈਨੂੰ ਲੱਗਦਾ ਹਫਤੇ ਦੇ ਵਿੱਚ ਹੀ ਮੈਂ ਲਾਇਸੈਂਸ ਲੈ ਲਿਆ ਸੀ। ਔਰ ਬਹੁਤ ਵਧੀਆ ਰਿਹਾ ਫੀਲਡ, ਬਹੁਤ ਵਧੀਆ ਰਹੀ।
ਜੀ। ਹੂੰ ਹੂੰ
ਬੜੇ ਅਪਸ ਐਂਡ ਡਾਊਨਸ ਦੇਖੇ ਮੈਂ ਇਸ ਫੀਲਡ ਦੇ ਵਿੱਚ, ਤਕਰੀਬਨ ਕਹਿ ਲਓ ਵੀਹ ਸਾਲ ਹੋ ਗਏ ਨੇ ਹੁਣ।
ਜੀ।
ਆਪਾਂ ਦੋ ਹਜ਼ਾਰ ਨੌ ਦਾ ਰਿਸੈਸ਼ਨ ਵੀ ਦੇਖਿਆ ਭਾਜੀ, ਕੋਵਿਡ ਵੀ ਵੇਖਿਆ, ਦੋ ਹਜ਼ਾਰ ਉੱਨੀ ਕੋਵਿਡ ਵੀ।
ਬਿਲਕੁਲ ਜੀ ਬਿਲਕੁਲ। ਉਦੋਂ ਸਾਰਾ ਕੰਮ ਹੀ ਟਰੱਕ ਵਾਲਿਆਂ ਨੇ ਸਾਂਭ ਕੇ ਰੱਖਿਆ।
ਹਾਂਜੀ, ਹੁਣ ਤੁਸੀਂ ਦੇਖ ਲਓ ਕਿ ਸਾਰਾ ਕੁਝ ਬੰਦ ਹੋ ਗਿਆ ਸੀ, ਰੋਡਸ ਸਭ ਸ਼ਟ ਡਾਊਨ ਹੋ ਗਈਆਂ ਸੀ, ਫੈਕਟਰੀਆਂ ਬੰਦ ਹੋ ਗਈਆਂ ਸੀ, ਲੋਕੀ ਘਰਾਂ 'ਚ ਵੜ ਕੇ ਬਹਿ ਗਏ ਸੀ।
ਜੀ, ਬਿਲਕੁਲ। ਉਦੋਂ ਲੋਕਾਂ ਨੇ ਟਰੱਕ ਡਰਾਈਵਰਸ ਨੂੰ ਇੰਨਾ ਕੁ ਐਪਰੀਸ਼ੀਏਟ ਕੀਤਾ।
ਹਾਂਜੀ,
ਕਿ ਤੁਸੀਂ ਦੇਖੋ ਕਿ ਤੁਸੀਂ ਆਪਣੀ ਜਾਨ ਤੇ ਖੇਡ ਕੇ ਸਮਾਨ ਲੈ ਕੇ ਆਏ।
ਹਾਂਜੀ ਬਿਲਕੁਲ ਜੀ, ਫਰੰਟ ਲਾਈਨ ਵਰਕਰ ਸਾਨੂੰ ਕਹਿੰਦੇ ਸੀ ਯਾਰ, ਬੜਾ ਪ੍ਰਾਊਡ ਫੀਲ ਹੁੰਦਾ ਸੀ।
ਬਿਲਕੁਲ।
ਪੋਸਟਰ ਲੱਗੇ ਸੀ ਸਾਰੇ, ਬੈਨਰਸ ਲੱਗੇ ਸੀ ਥਾਂ ਥਾਂ ਤੇ ਸਾਡੇ ਦਾ।
ਟਰੂ।
ਮੈਨੂੰ ਜਦੋਂ ਮੈਂ ਜਾਂਦਾ ਸੀ ਹਾਈਵੇ ਦੇ ਉੱਤੇ ਤੇ ਮੈਨੂੰ ਲੱਗਦਾ ਸੀ ਵੀ ਯਾਰ ਵਾਕਈ ਹੀ ਅਸੀਂ ਕੁਝ ਵਧੀਆ ਕਰ ਰਹੇ ਹਾਂ।
ਜੀ ਬਿਲਕੁਲ।
ਔਰ ਉਹ ਜਿਹੜੇ ਡਰਾਈਵਰ ਵੀਰ ਜਾਂ ਭੈਣਾਂ ਸਾਡੇ ਟਰੱਕ ਚਲਾਉਂਦੇ ਸੀ ਆਪਣੀ ਜਾਨ ਤੇ ਖੇਡ ਕੇ, ਉਸ ਟਾਈਮ ਤੇ ਸਾਡੇ ਟੇਬਲਾਂ ਦੇ ਉੱਤੇ ਫੂਡ ਲਿਆਂਦਾ ਜੀ ਉਹਨਾਂ ਨੇ, ਹਸਪੀਟਲਾਂ 'ਚ ਦਵਾਈਆਂ ਪਹੁੰਚਾਈਆਂ।
ਹੂੰ ਜੀ ਬਿਲਕੁਲ।
ਹਰ ਉਹ ਕੰਮ ਮਤਲਬ ਬੜਾ ਅਸੰਭਵ ਸੀ, ਬੜਾ ਔਖਾ ਸੀ ਜਿਹੜਾ ਉਹਨਾਂ ਨੇ ਕੀਤਾ ਉਸ ਟਾਈਮ ਦੇ ਉੱਤੇ।
True true.
ਔਰ ਮੈਂ ਜਿਹੜਾ ਇਹ ਸ਼ੋਅ ਲੈ ਕੇ ਆਇਆ, ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਭਾਜੀ, ਉਹ ਟੌਪਿਕ ਟਰੱਕ ਡਰਾਈਵਰਾਂ ਦਾ ਹੈ ਜੀ।
ਜੀ ਬਿਲਕੁਲ ਚਾਹੀਦਾ ਹੈ ਟਰੱਕ ਡਰਾਈਵਰਸ ਦੇ, ਜਿਵੇਂ ਹੁਣ ਅੱਜ ਦੀ ਡੇਟ ਦੇ ਵਿੱਚ ਤਾਂ ਸਪੈਸ਼ਲੀ ਸਾਨੂੰ ਸਾਡੇ ਭਾਈਚਾਰੇ ਦੇ ਨਾਲ ਖੜਨ ਦੀ ਜ਼ਰੂਰਤ ਆ।
ਹਾਂਜੀ ਬਿਲਕੁਲ ਜੀ, ਮੈਂ ਇਸੇ ਕਰਕੇ ਮੈਂ ਕੋਸ਼ਿਸ਼ ਕਰ ਰਿਹਾ ਜੀ ਕਿ ਟਰੱਕਿੰਗ ਇੰਡਸਟਰੀ ਦਾ ਹਰ ਟੌਪਿਕ ਮੈਂ ਡਿਸਕਸ ਕਰਾਂ।
ਬਿਲਕੁਲ।
ਜਿੱਦਾਂ ਮੈਂ ਤੁਹਾਨੂੰ ਯਾਦ ਹੋਣਾ ਤੁਹਾਡੇ ਇੰਟਰਵਿਊ 'ਚ ਤੁਸੀਂ ਮੈਨੂੰ ਸਵਾਲ ਕੀਤਾ ਸੀ ਵੀ ਤੁਸੀਂ ਇਹੀ ਕਿਉਂ ਲੈ ਕੇ ਆਉਣ ਲੱਗੇ ਹੋ, ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਲੋਕਾਂ ਨੂੰ ਇਹਦੇ ਬਾਰੇ ਪਤਾ ਤਾਂ ਹੈਗਾ ਪਰ ਨੌਲੇਜ ਨਹੀਂ ਹੈਗੀ।
ਜੀ ਜੀ ਬਿਲਕੁਲ। ਟਰੂ।
ਆਪਾਂ ਲੋਕਾਂ ਨੂੰ ਨੌਲੇਜ ਦੇਣੀ ਹੈ ਕਿਉਂਕਿ ਟਰੱਕਿੰਗ ਇੰਡਸਟਰੀ ਬਹੁਤ ਵਾਈਡ ਹੈ।
ਜੀ।
ਇਹਦੇ ਵਿੱਚ ਲੌਜਿਸਟਿਕਸ ਆ, ਇਹਦੇ ਵਿੱਚ ਵੇਅਰ ਹਾਊਸਿੰਗ ਆ, ਇਹਦੇ ਵਿੱਚ ਟਰੱਕ ਮਕੈਨਿਕਸ ਆਉਂਦੇ ਆ, ਇਹਦੇ ਵਿੱਚ ਟਰੱਕ ਡਰਾਈਵਿੰਗ ਸਕੂਲਸ ਆਉਂਦੇ ਆ, ਇਹਦੇ ਵਿੱਚ ਹਰ ਤਰ੍ਹਾਂ ਦੇ ਬਿਜ਼ਨਸ ਔਰ ਬਹੁਤ ਸਾਰੇ ਬਿਜ਼ਨਸ ਇਹਦੇ ਨਾਲ ਜੁੜੇ।
ਜੀ ਬਿਲਕੁਲ। ਜੀ ਬਿਲਕੁਲ।
ਆਪਾਂ ਜਦੋਂ ਕੋਈ ਵੀ ਗੱਲ ਕਰਦੇ ਆ ਟਰੱਕ ਡਰਾਈਵਰਾਂ ਦੀ, ਵੀ ਟਰੱਕ ਡਰਾਈਵਰ ਹੁਣ ਆਪਣੇ ਘਰਾਂ 'ਚ ਤੁਹਾਡੇ ਵੀ ਬਹੁਤ ਸਾਰੇ ਫਰੈਂਡਸ ਹੋਣੇ, ਮੇਰੇ ਵੀ ਬਹੁਤ ਸਾਰੇ ਫਰੈਂਡਸ ਆ,
ਜੀ ਮੇਰੇ ਖਿਆਲ ਦੇ ਵਿੱਚ ਨਹੀਂ ਕੋਈ ਆਪਣਾ ਪੰਜਾਬੀ ਮੁੰਡਾ ਜਿਹੜਾ ਇੱਥੋਂ ਆਇਆ ਜਿਹਦੇ ਕੋਲ ਏ ਜ਼ੈਡ ਲਾਇਸੈਂਸ ਨਾ ਹੋਵੇ।
ਲਾਇਸੈਂਸ ਨਹੀਂ ਹੈਗਾ। ਔਰ ਹਰ ਕੋਈ ਬੰਦਾ, ਇੱਕ ਤੇ ਭਾਜੀ ਪ੍ਰੋਫੈਸ਼ਨ ਬਹੁਤ ਵਧੀਆ, ਪੈਸੇ ਵੀ ਸੋਹਣੇ ਆ।
ਸਟਾਰਟਿੰਗ ਆ ਨਾ ਜਿਹੜੀ ਹਰ ਇੱਕ ਬੰਦੇ ਦੀ ਇੱਥੋਂ ਹੀ ਆ, ਕਿਉਂਕਿ ਇਹੀ ਤੁਹਾਡੇ ਪੈਰ ਲਵਾਉਂਦਾ, ਇਹੀ ਤੁਹਾਡਾ ਘਰ ਬਣਾਉਂਦਾ, ਇਹਦੇ ਨਾਲ ਹੀ ਸੈਟਿੰਗ ਆਉਣੀ ਆ।
ਇੱਥੋਂ ਹੀ। ਹਾਂਜੀ ਬਿਲਕੁਲ, ਹਾਂਜੀ ਹਾਂਜੀ, ਇਹਦੇ ਨਾਲ ਸੈਟਿੰਗ।
ਤੇ I think ਇਹ ਇਹਨੂੰ ਤਾਂ ਪੂਜਣਾ ਚਾਹੀਦਾ ਇਸ ਪ੍ਰੋਫੈਸ਼ਨ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਭਾਜੀ। ਅਸਲ ਦੇ ਵਿੱਚ ਪਤਾ ਗੱਲ ਕੀ ਹੈ, ਜਦੋਂ ਅਸੀਂ ਇੱਥੇ ਮੈਂ ਦੇਖਿਆ ਯੰਗ ਮੁੰਡੇ ਵੀ ਆਉਂਦੇ ਅੱਜ ਕੱਲ੍ਹ, ਤੇ ਉਹ ਆਪਣਾ ਜਦੋਂ ਡਰਾਈਵਿੰਗ ਕਰਦੇ ਆ, ਉਹਨਾਂ ਵਿਚਾਰਿਆਂ ਨੂੰ ਕਈ ਵਾਰ ਹੁੰਦਾ ਕਿ ਉਹ ਇਸ ਸਕੂਲ ਦੇ ਵਿੱਚ ਜਾਂਦੇ ਹੋ ਜਾਂ ਸਕੂਲ ਦੇ ਵਿੱਚ ਜਿੱਥੇ ਉਹਨਾਂ ਪ੍ਰੋਪਰ ਐਜੂਕੇਸ਼ਨ ਨਹੀਂ ਮਿਲਦੀ।
ਜੀ। ਜੀ। ਟਰੂ।
ਆਪਾਂ ਟਰੱਕ ਡਰਾਈਵਿੰਗ ਸਕੂਲਸ ਵਾਲਿਆਂ ਦੇ ਨਾਲ ਇੰਸਟ੍ਰਕਟਰਾਂ ਨੂੰ ਵੀ ਲੈ ਕੇ ਆਉਣਾ ਇੱਥੇ, ਉਹਨਾਂ ਦੇ ਨਾਲ ਵੀ ਮੇਰੀ ਗੱਲਬਾਤ ਹੋਣੀ ਹੈ ਤਾਂ ਕਿ ਉਹ ਵੀ ਲੋਕਾਂ ਨੂੰ ਦੱਸਣ, ਬੱਚਿਆਂ ਨੂੰ ਅੱਗੇ ਵੀ ਤੁਸੀਂ ਕਿਹੜੇ ਕਿਹੜੇ ਚੰਗੇ ਸਕੂਲਸ ਨੇ, ਕਿੱਥੋਂ ਕਿੱਥੋਂ ਤੁਸੀਂ ਜਾ ਕੇ ਵਧੀਆ ਐਜੂਕੇਸ਼ਨ ਲੈ ਸਕਦੇ ਹੋ ਵਧੀਆ।
ਜੀ। ਵੈਰੀ ਨਾਈਸ। ਜੀ। ਟਰੂ।
ਕਿਉਂਕਿ ਜਿਹੜਾ ਮਾੜਾ ਇੰਸਟ੍ਰਕਟਰ ਹੋਊਗਾ, ਉਹ ਜਦੋਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਕੋਈ ਸਿਖਾਊਗਾ, ਪੁੱਠਾ ਸਿੱਧਾ ਸਿਖਾਊਗਾ, ਤਾਂ ਉਹਨਾਂ ਨੇ ਉਹੀ ਕੰਮ ਹਾਈਵੇ ਤੇ ਜਾ ਕੇ ਕਰਨਾ।
ਜੀ। ਜੀ ਬਿਲਕੁਲ।
ਮੇਰੇ ਅੱਗੇ ਥੋੜੇ ਦਿਨ ਪਹਿਲਾਂ ਇੱਕ ਜਾਂਦਾ ਸੀ, ਟਰੱਕ ਜਾਂਦਾ ਸੀ, ਤੇ ਉਹ ਟਰੱਕ ਡਰਾਈਵਿੰਗ ਸਕੂਲ ਸੀ, ਉਹ ਸਿਖਾ ਰਿਹਾ ਸੀ, ਤਿੰਨ ਡਰਾਈਵਰ ਉਹਨੇ ਬਿਠਾਏ ਸੀ ਜੀ ਆਪਣੇ ਨਾਲ ਮੁੰਡੇ।
ਹੂੰ ਹੂੰ ਠੀਕ ਹੈ ਜੀ।
ਉਹ ਆਪ ਤੇ ਇੰਸਟ੍ਰਕਟਰ ਸੀ, ਪਰ ਉਹਦੀਆਂ ਟਰੱਕ ਦੀਆਂ ਪਿੱਛੋਂ ਲਾਈਟਾਂ ਨਹੀਂ ਸੀ ਟ੍ਰੇਲਰ ਦੀਆਂ ਜਗਦੀਆਂ, ਤੇ ਉਹਨਾਂ ਨੂੰ ਦੱਸਣਾ ਪੈਂਦਾ ਵੀ ਭਾਈ ਤੁਸੀਂ ਗਲਤ ਕਰ ਰਹੇ ਹੋ।
ਆਈ ਨੋ।
ਤੇ ਆਪਾਂ ਨੂੰ ਇਹੋ ਜਿਹੇ ਇੰਸਟ੍ਰਕਟਰ ਆਪਾਂ ਇੱਥੇ ਲੈ ਕੇ ਆਉਣਾ ਜਿਹੜੇ ਸਟਾਰਟਿੰਗ ਬਿਗਨਰ ਲੋਕਾਂ ਨੂੰ ਦੱਸਣ, ਸਿਖਾਉਣ ਕਿ ਭਾਈ ਤੁਸੀਂ ਆਹ ਰੂਲਸ ਐਂਡ ਰੈਗੂਲੇਸ਼ਨਸ ਨੇ, ਇਹ ਫੋਲੋ ਕਰੋ।
ਜੀ ਬਿਲਕੁਲ। ਨਹੀਂ ਬਿਲਕੁਲ, it's very good ਕਿ ਕੋਈ ਆਪਣੇ ਕੋਲ ਐਕਸਪੀਰੀਅੰਸਡ ਟਰੱਕ ਡਰਾਈਵਿੰਗ ਸਕੂਲ ਵਾਲਾ ਕੋਈ ਹੋਵੇ ਤੇ ਉਹ ਆਪਾਂ ਨੂੰ ਕੁਝ ਟਿਪਸ ਦਵੇ ਤੇ ਬੈਟਰ।
ਹਾਂਜੀ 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 ਬੈਟਰ।
ਹਾਂਜੀ।
ਹਾਂਜੀ ਹਾਂਜੀ। ਦੂਸਰਾ ਜਿਹੜਾ ਮੈਂ ਲ- ਲੈ ਕੇ ਉਹਨਾਂ ਟਰੱਕ ਡਰਾਈਵਰ ਦੀ ਜਿਹੜੀ ਗੱਲ ਕਰਦੇ ਆ ਭਾਜੀ, ਇਹਨਾਂ ਦਾ ਜਿਹੜਾ ਮੇਨ ਹੈ, ਕਿਉਂਕਿ ਮੈਂ ਵੀ as a being truck driver ਮੈਂ ਇਹ ਚੀਜ਼ ਬਹੁਤ ਆਪਣੇ ਆਪ ਦੇ ਉੱਤੇ ਫੋਲੋ ਕੀਤੀ ਆ, ਦੇਖੀ ਆ, ਹੰਡਾਈ ਵੀ ਆ।
ਜੀ। ਹੂੰ ਹੂੰ
ਉਹਦਾ ਹੰਡਾਈ ਇਸ ਕਰਕੇ ਆ ਕਿਉਂਕਿ ਮੈਂ ਜਦੋਂ ਟਰੱਕ ਚਲਾਉਂਦਾ ਸੀ ਤੇ ਮੈਨੂੰ ਅਸੀਂ ਜਾਂਦੇ ਸੀ ਨਾਰਥ ਵੱਲ ਵੀ, ਸਾਊਥ ਵੱਲ ਵੀ, ਵੈਸਟ ਵੱਲ ਵੀ, ਯੂ ਐਸ ਏ ਚ ਵੀ ਜਾਂਦੇ ਸੀ ਤੇ ਬੜੀਆਂ ਪ੍ਰੋਬਲਮਸ ਆਉਂਦੀਆਂ ਸੀ ਰਾਹ ਦੇ ਵਿੱਚ।
ਜੀ ਜੀ
ਪ੍ਰੋਬਲਮ ਬੇਸਿਕਲੀ ਤੇ ਘਰਾਂ ਤੋਂ ਹੀ ਸ਼ੁਰੂ ਹੁੰਦੀਆਂ।
ਹੂੰ ਹੂੰ
ਜਦੋਂ ਆਪਾਂ ਆਪਣੇ ਘਰੋਂ, ਮੈਨੂੰ ਮੈਂ ਇੱਕ ਨਾ ਦੋ ਕੁ ਦਿਨ ਪਹਿਲਾਂ ਆਪਣੇ ਫਰੈਂਡ ਨਾਲ ਇੱਕ ਨਾਲ ਗੱਲ ਕਰਾਂ, ਉਹਨੂੰ ਮੈਂ ਜਦੋਂ ਦੱਸਿਆ ਆਪਣੇ ਟਰੱਕ ਡਰਾਈਵਿੰਗ ਦੇ ਇਹਦੇ ਸੌਰੀ ਟਰੱਕ ਇੰਡਸਟਰੀ ਦੇ ਕਿ ਅਸੀਂ ਗੱਲਬਾਤ ਕਰਨੀ ਹੈ, ਤਾਂ ਉਹ ਮੇਰੇ ਨਾਲ ਹੱਸ ਪਿਆ, ਕਹਿੰਦਾ ਕਿਹੜੀਆਂ ਗੱਲਾਂ ਕਰਨੀਆਂ ਨੇ?
ਜੀ ਜੀ ਜੀ
ਮੈਂ ਕਿਹਾ ਗੱਲਾਂ ਤੇ ਸਿਰਫ ਐਕਸਪੀਰੀਅੰਸ ਦੀਆਂ ਕਰਨੀਆਂ ਨੇ ਹਾਲੇ, ਤੇ ਤੁਸੀਂ ਤੁਸੀਂ ਵੀ ਟਰੱਕਿੰਗ 'ਚ ਹੋ, ਤੁਸੀਂ ਦੱਸੋ ਕੁਝ ਆਪਣਾ, ਤੁਹਾਡੀ ਗੱਲ ਕਰਦੇ ਨੇ।
ਹੂੰ ਹੂੰ ਜੀ
ਤਾਂ ਹੱਸ ਪਏ, ਕਹਿੰਦੇ ਯਾਰ ਮੇਰੀ ਗੱਲ ਤੇ ਜ਼ਰੂਰ ਕਰਿਓ।
ਹੂੰ ਹੂੰ ਜੀ
ਮੈਂ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਕਰੀਏ ਤੁਹਾਡੀ ਗੱਲ? ਕਹਿੰਦੇ ਮੇਰੇ ਨਾਲ ਐਕਸਪੀਰੀਅੰਸ ਹੋਇਆ ਕੱਲ ਪਰਸੋਂ ਥੋੜੇ ਦਿਨ ਪਹਿਲਾਂ, ਕਹਿੰਦੇ ਵੀ ਮੈਂ ਮੈਂਟਲ ਹੈਲਥ ਦਾ ਬੜਾ ਇਸ਼ੂ ਹੈ, ਸਟ੍ਰੈਸ ਬੜੀ ਹੈ।
ਹੂੰ ਹੂੰ ਜੀ ਟਰੂ।
ਕਹਿੰਦੇ ਵੀ ਉਹ ਸਟ੍ਰੈਸ ਦੇ ਉੱਤੇ, ਮੈਂਟਲ ਹੈਲਥ ਦੇ ਉੱਤੇ ਵੀ ਤੁਸੀਂ ਕੋਈ ਸ਼ੋਅ ਲੈ ਕੇ ਆਓਗੇ? ਤੇ ਮੈਂ ਦੱਸਿਆ, ਮੈਂ ਕਿਹਾ ਡੈਫੀਨਿਟਲੀ, ਮੈਂ ਕਿਹਾ ਸਾਡਾ ਜਿਹੜਾ ਪਹਿਲਾ ਟੌਪਿਕ ਇਸ ਚੀਜ਼ ਤੇ।
ਹੂੰ ਅੱਜ ਆਪਾਂ ਮੈਂਟਲ ਹੈਲਥ ਦੇ ਉੱਤੇ ਗੱਲ ਕਰ ਲੈਂਦੇ ਹਾਂ।
ਹਾਂਜੀ, ਆਪਾਂ ਮੈਂਟਲ ਹੈਲਥ ਦੇ ਉੱਤੇ ਹੀ ਗੱਲ ਕਰਨੀ ਅੱਜ, ਤੁਹਾਡਾ ਵੀ ਸਾਥ ਚਾਹੀਦਾ ਮੈਨੂੰ।
ਜੀ। ਜੀ ਜ਼ਰੂਰ।
ਦੇਖੋ ਤੁਸੀਂ ਜਦੋਂ ਡਰਾਈਵਰ, ਭਾਜੀ ਤੁਸੀਂ ਦੇਖਿਆ ਹੋਣਾ ਆਪਾਂ ਘਰੋਂ ਤੁਰਦੇ ਹਾਂ, ਹੁਣ ਇੱਕ ਡਰਾਈਵਰ ਰਾਤ ਨੂੰ ਦਸ ਘੰਟੇ ਦੀ ਸਲੀਪ ਪਾ ਕੇ ਘਰੋਂ ਤੁਰਦਾ ਤੇ ਸ- ਸਵੇਰੇ ਜਦੋਂ ਉੱਠਦਾ ਵਾ ਤੇ ਉਹਨੂੰ ਆਪਣੇ ਡਿਸਪੈਚਰ ਨੂੰ ਕਾਲ ਕਰਦਾ ਤੇ ਡਿਸਪੈਚਰ ਨੂੰ ਕਹਿੰਦਾ ਭਾਈ ਤੂੰ ਸੱਤ ਵਜੇ ਉਹਨੇ ਕਾਲ ਕੀਤੀ ਵੀ ਠੀਕ ਹੈ ਭਾਈ ਤੇਰਾ ਲੋਡ ਰੈਡੀ ਹੈ, ਤੂੰ ਆਪਣੇ ਰੋਟੀ ਪਾਣੀ ਤਿਆਰ ਕਰ ਤੇ you are going to Chicago ਕਦੋਂ, ਰਾਈਟ?
ਜੀ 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 ਹਾਂਜੀ।
ਹੁਣ ਸ਼ਿਕਾਗੋ ਚ ਉਹਨੇ ਤਾਂ ਤੁਰ ਪਿਆ ਸ਼ਿਕਾਗੋ, ਉਹਨੇ ਉਹਨੇ ਕਹਤਾ ਠੀਕ ਹੈ ਜੀ, ਉਹਨੇ ਆਪਣੀ ਘਰਵਾਲੀ ਨੂੰ ਕਿਹਾ ਜਾਂ ਆਪਣੀ ਵਾਈਫ ਨੂੰ ਕਿਹਾ ਜਾਂ ਆਪਣੇ ਲਾਈਫ ਪਾਰਟਨਰ ਨੂੰ ਕਿਹਾ ਵੀ ਭਾਈ ਤੁਸੀਂ ਆਪਣਾ ਮੇਰੇ ਵਾਸਤੇ ਲੰਚ ਵਗੈਰਾ ਤਿਆਰ ਕਰ ਦਿਓ, ਮੈਂ ਦੋ ਤਿੰਨ ਦਿਨ ਬਾਹਰ ਰਹਿਣਾ।
ਹੂੰ ਜੀ
ਹੁਣ as being a truck driver ਮੈਂ ਤੇ ਹੁਣ ਆਪਣਾ ਪੂਰਾ ਤਿਆਰੀ ਕਰ ਲਈ ਹੈ, ਪਰ ਮੈਂ ਡਿਸਪੈਚਰ ਨੂੰ ਕਾਲ ਕੀਤੀ ਦੋ ਘੰਟੇ ਬਾਅਦ ਵੇਟ ਕਰਕੇ ਵੀ ਵੀ ਭਾਈ ਕਿੱਥੇ ਲੋਡ ਲੈ ਕੇ ਜਾਣਾ ਮੈਨੂੰ ਦੱਸੋ।
ਹੂੰ ਹੂੰ ਜੀ ਜੀ
ਤੇ ਜਦੋਂ ਉਹਦਾ ਆਨਸਰ ਆਉਂਦਾ ਨਾ ਸਿਟ ਟਾਈਟ, ਤੇ ਭਾਜੀ ਉੱਥੋਂ ਸਟ੍ਰੈਸ ਸ਼ੁਰੂ ਹੋ ਜਾਂਦੀ ਹੈ ਕਿ ਸਿਟ ਟਾਈਟ ਜਦੋਂ ਉਹਨੇ ਕਹਿਤਾ, it means ਕਿ ਹਲੇ ਦੋ ਤਿੰਨ ਘੰਟੇ ਲੋਡ ਨਹੀਂ ਮਿਲਿਆ।
ਹੂੰ ਜੀ
ਔਰ ਬੰਦਾ ਦੋ ਤਿੰਨ ਘੰਟੇ ਫੇਰ ਘਰ ਬਹਿੰਦਾ, ਵੇਟ ਕਰਦਾ ਵੀ ਮੈਨੂੰ ਫੇਰ ਲੋਡ ਆਊਗਾ।
ਜੀ
ਉਹ ਤਕਰੀਬਨ ਜਦੋਂ ਦੋ ਕੁ ਵੱਜਦੇ ਆ ਫੇਰ ਡਿਸਪੈਚਰ ਨੂੰ ਕਾਲ ਕਰਦਾ ਤੇ ਡਿਸਪੈਚਰ ਕਹਿੰਦਾ ਵਾ ਵੀ ਭਾਈ ਹਾਲੇ ਤੇਰਾ ਲੋਡ ਰੈਡੀ ਨਹੀਂ ਹੋਇਆ, ਇੱਕ ਘੰਟੇ ਤੱਕ ਤੈਨੂੰ ਕਾਲ ਕਰਦਾ।
ਹੂੰ ਜੀ ਜੀ
ਸ਼ਾਮ ਦੇ ਚਾਰ ਕੁ ਵੱਜ ਜਾਂਦੇ ਆ ਭਾਜੀ, ਤੇ ਚਾਰ ਕੁ ਵਜੇ ਫਿਰ ਤਦ ਤੱਕ ਉਹਦੀ ਵਾਈਫ, ਉਹਦੇ ਲਾਈਫ ਪਾਰਟਨਰ ਵੀ ਘਰੇ ਆ ਜਾਂਦੀ ਹੈ ਕੰਮ ਤੋਂ ਤੇ ਉਹਨੂੰ ਪੁੱਛਦੀ ਵੀ ਭਾਈ ਤੂੰ ਗਿਆ ਨਹੀਂ?
ਟਰੂ।
ਕਹਿੰਦਾ ਵੀ ਮੈਨੂੰ ਡਿਸਪੈਚਰ ਨੇ ਵੇਟ ਕਰਨ ਨੂੰ ਕਿਹਾ ਵਾ ਥੋੜਾ ਜਿਹਾ ਨਾ।
ਹੂੰ ਹੂੰ ਹੂੰ
ਉਹ ਡਿਸਪੈਚਰ ਨੂੰ ਫੇਰ ਕਾਲ ਕਰਦਾ, ਡਿਸਪੈਚਰ ਕਹਿੰਦਾ ਤੇਰਾ ਸਵੇਰੇ ਲੋਡ ਹੈ ਜੀ ਹੁਣ, ਤੇ ਤੂੰ ਸ਼ਿਕਾਗੋ ਲੈ ਕੇ ਜਾਣਾ ਤੇ ਡਿਲੀਵਰੀ ਤੇਰੀ ਸਵੇਰੇ ਪੰਜ ਵਜੇ ਦੀ ਹੈ।
ਓਕੇ।
ਹੁਣ ਤੁਸੀਂ ਇਹ ਗੱਲ ਦੱਸੋ ਦੱਸੋ ਕਿ ਜਿਹੜਾ ਬੰਦਾ ਸਾਰਾ ਦਿਨ ਜਾਗਦਾ ਰਿਹਾ, ਵੇਟ ਕਰਦਾ ਰਿਹਾ ਲੋਡ ਦੀ, ਉਹ ਸਾਰੀ ਰਾਤ ਟਰੱਕ ਕਿੱਦਾਂ ਚਲਾਊਗਾ?
ਹੂੰ ਹੂੰ ਸਹੀ ਗੱਲ ਹੈ।
ਉਹਦੀ ਸੇਫਟੀ ਕਿੱਥੇ ਹੈ?
ਹੂੰ ਹੂੰ
ਔਰ ਇਹ ਸਿਰਫ ਇੱਕ ਕਮਿਊਨੀਕੇਸ਼ਨ ਕਰਕੇ ਖਰਾਬ ਹੋਈ, ਕਿਉਂਕਿ ਡਿਸਪੈਚਰ ਨੇ ਉਹਨੂੰ ਇਹ ਗੱਲ ਪਹਿਲਾਂ ਕਹਿਤੀ ਵੀ ਤੇਰਾ ਲੋਡ ਰੈਡੀ ਆ ਸੱਤ ਵਜੇ ਸਵੇਰੇ।
ਟਰੂ।
ਉਹਨੇ ਆਪਣੇ ਘਰ ਵੀ ਸਾਰਾ ਕੁਝ ਤਿਆਰ ਕਰ ਲਿਆ, ਆਪਣਾ ਫੂਡ ਵੀ ਤਿਆਰ ਕਰ ਲਿਆ, ਉਹ ਸੁੱਤਾ ਹੈ ਨਹੀਂ ਸਾਰਾ ਦਿਨ।
ਬਿਲ
ਇਹ ਚੀਜ਼ ਜਿਹੜੀ ਹੈ, ਖਾਸ ਕਰਕੇ ਡਿਸਪੈਚਰਾਂ ਨੂੰ ਮੈਨੂੰ ਲੱਗਦਾ ਇਹ ਚੀਜ਼ ਬਹੁਤ ਧਿਆਨ ਰੱਖਣਾ ਪੈਣਾ।
ਇਹ ਦੋਵੇਂ ਪੱਖ ਦੇਖਣੇ ਪੈਣੇ ਆ ਆਪਾਂ ਨੂੰ, ਮਾਨ ਸਾਹਿਬ।
ਹਾਂਜੀ, ਉਹੀ ਦੋਵੇਂ ਪੱਖ ਹੀ ਬੇਸਿਕਲੀ।
ਨਹੀਂ, ਆਪਾਂ ਨੂੰ ਹੁਣ ਆਪਾਂ ਮਤਲਬ ਆਪਾਂ ਠੀਕ ਆ, ਆਪਾਂ ਉਹਨਾਂ ਦਾ ਪੱਖ ਸੁਣ ਲਿਆ ਕਿ ਟਰੱਕ ਡਰਾਈਵਰ ਨੂੰ ਲੋਡ ਮਿਲ ਗਿਆ, ਪਰ ਉਹਨਾਂ ਨੇ ਡਿਲੇ ਕਰਕੇ ਸ਼ਾਮ ਨੂੰ ਦਿੱਤਾ, ਹੁਣ ਰਾਤ ਨੂੰ ਟਰੱਕ ਚਲਾਉਣਾ ਪੈਣਾ।
ਹਾਂਜੀ ਹਾਂਜੀ ਰਾਤ ਨੂੰ ਚਲਾ, ਹਾਂਜੀ ਹਾਂਜੀ
ਸਾਰੀ ਰਾਤ ਦਿਨੇ ਵੀ ਜਾਗਿਆ, ਰਾਤ ਨੂੰ ਵੀ ਜਾਗਿਆ।
ਹਾਂਜੀ
ਪਰ ਡਿਸਪੈਚਰ ਨੂੰ ਵੀ ਸੁਣਨਾ ਪੈਣਾ ਆਪਾਂ ਨੂੰ ਵੀ ਉਹਨੂੰ ਕੀ ਪ੍ਰੋਬਲਮ ਆ ਗਈ ਵੀ ਜਿਹੜਾ ਉਹਨੇ ਇੰਨਾ ਪਲੇ ਅਰਾਊਂਡ ਕੀਤਾ।
ਹਾਂਜੀ ਉਹਦਾ ਉਹਦੇ ਭਾਜੀ ਦੋ ਤਿੰਨ ਕਾਰਨ ਹੈ। Being in industry for long, ਮੈਨੂੰ ਮੈਂ ਇੱਕ ਚੀਜ਼ ਦੇਖੀ ਹੈ ਜੀ, ਜਿਹੜੇ ਬੇਸਿਕਲੀ ਡਿਸਪੈਚਰਸ ਨੇ ਨਾ ਜੀ, ਅੱਜਕੱਲ ਕੰਪਨੀਆਂ, ਮਾਫ ਕਰਨਾ ਮੈਂ ਕਿਉਂਕਿ ਖੁੱਲ ਕੇ ਗੱਲ ਕਰ ਰਹੇ ਆਪਾਂ, ਅੱਜਕੱਲ ਕੰਪਨੀਆਂ ਨਾ ਮੋਸਟਲੀ ਪੈਸੇ ਬਚਾਉਣ ਦੇ ਚੱਕਰ 'ਚ ਨਾ ਪ੍ਰੋਫੈਸ਼ਨਲ ਡਿਸਪੈਚਰ ਨਹੀਂ ਹਾਇਰ ਕਰਦੇ।
ਹਾਂਜੀ ਹਾਂਜੀ। ਓਕੇ।
ਔਰ ਕਈ ਡਿਸਪੈਚਰ ਇਦਾਂ ਦੇ ਆ ਕਿ ਜਿਹੜੇ ਸਿਰਫ ਆ ਕੇ ਕੰਪਿਊਟਰ ਤੇ ਬਹਿ ਕੇ ਸਿਰਫ ਚੈੱਕ ਕਰਦੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜਾ ਬੰਦਾ ਕਿਹੜੇ ਏਰੀਏ 'ਚ ਬੈਠਾ ਤੇ ਉਹਨੂੰ ਕਿਹੜਾ ਲੋਡ ਦੇਣਾ।
ਹੂੰ ਹੂੰ ਨੌਲੇਜ ਘੱਟ ਆ।
ਇਹ ਵੀ ਇੱਕ ਬਹੁਤ ਵੱਡੀ ਗੱਲ, ਨੌਲੇਜ ਘੱਟ ਆ ਜੀ। ਔਰ ਜਦੋਂ ਮੈਂ ਉਹ ਗੱਲ ਕਰ ਰਿਹਾ ਸੀ, ਆਪਾਂ ਮੈਂਟਲ ਸਟ੍ਰੈਸ ਦੀ ਦੱਸ ਰਹੇ ਸੀ ਵੀ ਕਿੱਥੋਂ ਸ਼ੁਰੂ ਹੁੰਦੀ ਹੈ।
ਇੱਥੋਂ ਸਟਾਰਟ ਹੋ, ਬਿਲਕੁਲ।
ਇਹ ਮੈਂਟਲ ਸਟ੍ਰੈਸ ਹੈ ਜਿੱਥੋਂ ਸਟਾਰਟ ਹੁੰਦੀ ਹੈ। ਬੰਦਾ ਲੋਡ ਲੈ ਕੇ ਜਾਊਗਾ, ਉੱਥੇ ਜਾ ਕੇ ਬਾਰਡਰ ਤੇ ਫਸ ਗਿਆ, ਜਾਂ ਤੁਸੀਂ ਕਹਿ ਲਓ ਵੀ ਅੱਗੇ ਜਾ ਕੇ ਉਹ ਰਾਤ ਉਹਨੂੰ ਨੀਂਦ ਆ ਗਈ, ਸੌਂ ਗਿਆ। ਹੁਣ ਡਿਸਪੈਚਰ ਤੇ ਜਦੋਂ ਸਵੇਰੇ ਕਹਿਣਾ, ਮੋਸਟਲੀ ਇਹ ਹੁੰਦਾ ਕਿ ਪ੍ਰੈਸ਼ਰ ਬਹੁਤ ਹੁੰਦਾ ਡਿਲੀਵਰੀਆਂ ਦਾ, ਉਹਨੇ ਜਾ ਕੇ ਲੋਡ ਉੱਥੇ ਡਿਲੀਵਰ ਕਰਨਾ ਹੀ ਕਰਨਾ।
ਜੀ ਜੀ ਜੀ। ਜੀ।
ਹੁਣ ਜਦੋਂ ਉਹ ਸੌਂਗਾ ਨਹੀਂ ਰਾਤ, ਉਹ ਕਿਤੇ ਨਾ ਕਿਤੇ ਰੱਬ ਨਾ ਕਰੇ ਉਹਦੀ ਅੱਖ ਲੱਗ ਗਈ ਤੇ ਕੋਈ ਨਾ ਕੋਈ ਵੱਡੇ ਹਾਦਸੇ ਹੋ ਜਾਂਦੇ ਆ।
ਜੀ ਜੀ।
ਇਸ ਕਰਕੇ ਇਹੋ ਹੀ ਹੈ ਕਿ ਮੈਂ ਵੀ ਟਰੱਕ ਡਰਾਈਵਰਾਂ ਨੂੰ ਵੀ ਰਿਕੁਐਸਟ ਕਰਦਾ ਤੇ ਖਾਸ ਕਰਕੇ ਡਿਸਪੈਚਰਾਂ ਨੂੰ ਇਹ ਗੱਲ ਕਹਿੰਦਾ ਕਿ ਇਹ ਚੀਜ਼ ਪਲਾਨ ਪ੍ਰੋਪਰ ਹੋਣਾ ਚਾਹੀਦਾ ਜੀ।
ਨਹੀਂ, ਇਹਦਾ ਹੱਲ ਵੀ ਮੇਰੇ ਖਿਆਲ 'ਚ ਸਾਡੇ ਜਿਹੜੇ ਦਰਸ਼ਕ ਨੇ, ਬਹੁਤ ਸਾਰੇ ਨੱਬੇ ਪਰਸੈਂਟ ਟਰੱਕ ਡਰਾਈਵਰ ਨੇ ਉਹਨਾਂ ਚੋਂ, ਉਹਨਾਂ ਕੋਲ ਹੋ ਸਕਦਾ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣ ਵੀ ਕੀ ਹੋ ਸਕਦਾ।
ਹਾਂਜੀ, ਯਾ ਜ਼ਰੂਰ ਕਮੈਂਟ ਕਰਨੇ ਚਾਹੀਦੇ। ਔਰ ਬੇਸਿਕਲੀ ਮੈਂ ਤਾਂ ਹੀ ਕਹਿੰਦਾ ਵੀ ਆਪਣੀਆਂ ਸਟੋਰੀਆਂ ਜ਼ਰੂਰ ਸ਼ੇਅਰ ਕਰੋ ਸਾਨੂੰ।
ਜੀ ਜੀ।
ਜੇ ਤੁਹਾਡੇ ਨਾਲ ਕੋਈ ਇਦਾਂ ਦੀ ਚੀਜ਼ ਹੁੰਦੀ ਹੈ ਤੇ ਤੁਸੀਂ ਬੇਸ਼ੱਕ ਸਾਡੇ ਕਮੈਂਟ ਸੈਕਸ਼ਨ ਚ ਆਓ, ਸਾਨੂੰ ਕਮੈਂਟ ਕਰੋ, ਸਾਨੂੰ ਦੱਸੋ ਕਿ ਆਹ ਇਹਦਾ ਹੱਲ ਇਦਾਂ ਹੈਗਾ ਤੇ ਤੁਸੀਂ ਅੱਗੇ ਜਾ ਕੇ ਸ਼ੋਅ ਕਰੋ। ਅਸੀਂ ਡੈਫੀਨਿਟਲੀ ਉਸ ਚੀਜ਼ ਉੱਤੇ ਸ਼ੋਅ ਕਰਾਂਗੇ ਭਾਜੀ, ਹੈਨਾ।
ਬਿਲਕੁਲ ਬਿਲਕੁਲ।
ਔਰ ਖਾਸ ਕਰਕੇ ਲਾਈਫ ਪਾਰਟਨਰਸ ਨੂੰ ਵੀ ਸਾਡੀ ਰਿਕੁਐਸਟ ਹੈ ਕਿ ਜਦੋਂ ਬੰਦਾ ਘਰੋਂ ਤੁਰਨ ਲੱਗਦਾ, ਕੋਈ ਡਰਾਈਵਰ ਤੁਰਨ ਲੱਗਦਾ ਨਾ, ਤੁਹਾਨੂੰ ਸਮਾਈਲ ਦੇ ਕੇ ਤੋਰੋ, ਛਿੱਕ ਨਾ ਮਾਰਿਆ ਕਰੋ।
ਹਾਂ, ਛਿੱਕ ਨਾ ਮਾਰਿਆ।
ਜਦੋਂ ਤੁਸੀਂ ਲੜ ਪੈਂਦੇ ਹੋ ਨਾ ਕਿ ਤੂੰ ਤੇ ਸਵੇਰ ਦਾ ਤੇਰਾ ਰੋਟੀ ਤਿਆਰ ਕੀਤੀ ਤੇ ਤੂੰ ਹਾਲੇ ਇੱਥੇ ਤੁਰਿਆ ਫਿਰਦਾ, ਤੇ ਯਕੀਨ ਕਰਕੇ ਜਾਣੋ ਡਰਾਈਵਰ ਜਦੋਂ ਗੱਡੀ 'ਚ ਬਹਿੰਦਾ ਨਾ ਜੀ, ਲੋਡ ਲੈ ਕੇ ਜਾਣ ਲੱਗਦਾ, ਉਹ ਆਪਣੀ ਗੱਡੀ 'ਚ ਬਹਿਣ ਤੋਂ ਲੈ ਕੇ ਕੈਲੀਫੋਰਨੀਆ ਤੱਕ ਬਸ ਲੜਦਾ ਹੀ ਜਾਂਦਾ।
ਜੀ। ਮੈਂ ਕਿਹਾ ਕਿ ਤੁਸੀਂ ਕਹਿਣ ਲੱਗੇ ਵੀ ਘਰ ਵੀ ਸੁੱਟ ਦਿੰਦਾ ਰੋਟੀ ਸਾਰੀ।
ਇਹ ਵੀ ਕਰਦੇ ਆ ਕਈ ਚੰਗਾ ਹੁਣ ਲਈ ਤੇ ਨਾ ਸੀ ਮੈਂ ਹੁਣ ਕਿਉਂ ਜੇ ਹੱਸ ਕੇ ਭੇਜਣ ਭੈਣਾਂ ਸਾਡੀਆਂ ਵੀ ਡਰਾਈਵਰ ਸਾਡਾ ਚੱਲਿਆ ਜਾਂ ਕੋਈ ਭੈਣਾਂ ਚੱਲੀਆਂ ਨੇ ਕੰਮ ਦੇ ਉੱਤੇ ਤੇ ਹੱਸ ਕੇ ਘਰੋਂ ਨਿਕਲਣ, ਤੇ ਉਹ ਕੈਲੀਫੋਰਨੀਆ ਦਾ, ਟੋਰਾਂਟੋ ਟੂ ਕੈਲੀਫੋਰਨੀਆ ਦਾ ਗੇੜਾ ਜਿਹੜਾ ਉਹ ਤੀਆਂ ਵਾਂਗੂ ਲਾ ਆਉਂਦੇ, ਰਾਈਟ।
ਜੀ, ਜੀ।
ਇਹ ਇਹ
ਮੇਰੇ ਖਿਆਲ 'ਚ ਪੋਜ਼ਿਟਿਵ এনवायरमेंਟ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ ਪੋਜ਼ਿਟਿਵ এনवायरमेंਟ।
ਕਿਸੇ ਦੇ ਕੰਮ ਨੂੰ ਆਪਾਂ ਅੰਡਰਸਟੈਂਡ ਨਹੀਂ ਕਰਦੇ, ਹਾਲਾਂਕਿ ਕਿਉਂਕਿ ਹਰ ਇੱਕ ਬੰਦਾ, ਜਿਵੇਂ ਹੁਣ ਅਸੀਂ ਰੀਅਲਟਰ ਹਾਂ, ਅਸੀਂ ਸਾਰਾ ਦਿਨ ਕੋਟ ਪੈਂਟ ਪਾ ਕੇ ਘੁੰਮੀ ਜਾਂਦੇ ਕਰਦੇ ਹਾਂ, ਤੁਸੀਂ ਕਰਦੇ ਕੀ ਹੋ, ਗੇੜਾ ਕੱਢ ਕੇ ਮੁੜੇ ਆਉਂਦੇ, ਪਰ ਉਹ ਹਰ ਇੱਕ ਬੰਦੇ ਦੀ ਸਟ੍ਰੈਸ ਲੈਵਲ ਆ ਨਾ ਜਿਹੜੀ, ਉਹਦੇ ਕੰਮ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਕਰਦੇ, ਹਾਂਜੀ ਉਹ ਕੰਮ ਦੇ ਹਿਸਾਬ ਨਾਲ ਮੈਂ ਤਾਂ ਹੀ ਕਹਿੰਦਾ ਕਿ ਸਟ੍ਰੈਸ ਬਹੁਤ ਹੈ ਜੀ, ਬਹੁਤ ਜ਼ਿਆਦਾ ਸਟ੍ਰੈਸ ਹੈ ਟਰੱਕਿੰਗ ਦੇ ਵਿੱਚ।
ਜੀ ਜੀ ਜੀ, ਬਿਲਕੁਲ
ਦੇਖੋ ਵੈਦਰ ਸਟਾਰਮ ਆਉਂਦੇ ਆ, ਇੰਨੇ ਇੰਨੇ ਵੱਡੇ ਆਈਸ ਸਟਾਰਮ ਆਏ ਹੁੰਦੇ ਆ, ਪਰ ਆਪਾਂ ਨੂੰ ਇਹ ਹੁੰਦਾ ਕਿ ਅਸੀਂ ਡਿਲੀਵਰੀ ਲਾਉਣੀ ਆ ਜਾ ਕੇ ਉੱਥੇ।
ਜੀ, ਟਰੂ
ਕੋਸ਼ਿਸ਼ ਕਰੀਦੀ ਆ ਵੀ ਰੁਕੀਏ ਨਾ, ਹੌਲੀ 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 ਤੁਰੇ ਜਾਈਏ। ਕਈ ਵਾਰ ਛੇ ਛੇ ਘੰਟੇ ਸਨੋ ਦੇ ਵਿੱਚ ਫਸਣਾ ਪੈ ਜਾਂਦਾ, ਫਿਰ ਉੱਥੇ ਬੰਦੇ ਦਾ ਸਟ੍ਰੈਸ ਲੈਵਲ ਬਹੁਤ ਹਾਈ ਹੋ ਜਾਂਦਾ।
ਜੀ। ਹੂੰ ਯਾ ਸਹੀ।
ਹੈਲਥ ਉਹਦੀ ਉਹਦੀ ਹੈਲਥ ਨੂੰ ਬਹੁਤ ਇਫੈਕਟ ਕਰਦਾ। ਇਹ ਚੀਜ਼ਾਂ ਜਿਹੜੇ ਸਾਰੇ ਮੇਰੇ ਡਰਾਈਵਰ ਵੀਰ ਜਿਹੜੇ ਸੁਣਦੇ ਆ, ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਪਲੀਜ਼ ਤੁਸੀਂ ਆਪਣੀ ਸਿਹਤ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਜੇ ਤੁਹਾਡੀ ਹੈਲਥ ਸਹੀ ਹੈ ਨਾ ਤੇ ਤੁਸੀਂ ਸਭ ਤੋਂ ਚੰਗੇ ਆ, ਤੇ ਜੇ ਹਲਕਾ ਜਿਹਾ ਵੀ ਕਿਤੇ ਹਲ- ਹੋ ਜਾਵੇ ਹੈਲਥ ਨੂੰ ਤੇ ਤੁਹਾਡੀ ਫੈਮਿਲੀ ਵੀ ਤੁਹਾਡੇ ਨਾਲ ਸਫਰ ਕਰਦੀ ਹੈ।
ਪਰ ਹੈਲਥ ਦਾ ਹੁਣ ਤੁਸੀਂ ਮਾਨ ਸਾਹਿਬ ਆਪ ਤਾਂ ਦੱਸ ਕੇ ਹਟੇ ਹੋ ਵੀ ਡਿਸਪੈਚਰ ਨੇ ਸ਼ਾਮ ਤੱਕ ਬਿਠਾਈ ਰੱਖਿਆ, ਹੁਣ ਸ਼ਾਮ ਨੂੰ ਲੋਡ ਦੇਤਾ ਤੇ ਹੁਣ ਜਾਂ ਤਾਂ ਬੰਦਾ ਕਹੇ ਮੈਂ ਨਹੀਂ ਜਾਣਾ, ਫਿਰ ਉਹਨੇ ਘਰ ਕਿਵੇਂ ਚਲਾਉਣਾ?
ਹਾਂਜੀ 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 ਘਰ ਕਿਵੇਂ ਚਲਾਉਣਾ, ਬਸ ਇਹੋ ਚੀਜ਼ ਹੈ ਨਾ ਜੀ। ਹੁਣ ਉਹ ਇਸ ਕਰਕੇ ਉਹ ਪਲੈਨਿੰਗ ਕਰਨੀ ਪੈਂਦੀ ਹੈ। ਮੈਂ ਤਾਂ ਹੀ ਕਿਹਾ ਵੀ ਪਲੈਨਰ ਜਿਹੜੇ ਆ ਨਾ ਸਾਡੇ, ਜਿਹੜੇ ਲੋਡ ਪਲਾਨ ਕਰਦੇ ਆ ਜਾਂ ਜਿੱਦਾਂ ਉਹਨਾਂ ਨੇ ਸਿਸਟਮ ਆਪਣਾ ਬਣਾਇਆ, ਉਹਨੂੰ ਪ੍ਰੋਪਰ ਉਹਨਾਂ ਨੂੰ ਸਹੀ ਢੰਗ ਨਾਲ ਕਰਨਾ ਪੈਣਾ।
ਹੂੰ ਜੀ। ਪ੍ਰੋਪਰ ਰੈਗੂਲੇਸ਼ਨਸ ਚਾਹੀਦੀਆਂ ਮੇਰੇ ਖਿਆਲ ਚ ਕੰਪਨੀਆਂ ਦੀਆਂ।
ਰੂਲਸ ਐਂਡ ਰੈਗੂਲੇਸ਼ਨਸ ਚਾਹੀਦੀਆਂ ਜੀ, ਕਿਉਂਕਿ ਜਦੋਂ ਹਾਈਵੇ ਤੇ ਬੰਦਾ ਜਾਂਦਾ ਨਾ, ਉਹਦੇ ਉੱਤੇ ਰਿਸਪੌਂਸਿਬਿਲਿਟੀਜ਼ ਬਹੁਤ ਹੁੰਦੀਆਂ ਭਾਜੀ।
ਹਾਂਜੀ ਜੀ।
ਤੁਹਾਡੇ ਪਿੱਛੇ ਪੰਜਾਹ ਹਜ਼ਾਰ ਪਾਉਂਡ ਭਾਰ ਹੈ, ਤੁਸੀਂ ਟਰੱਕ ਚਲਾ ਰਹੇ ਹੋ, ਤੁਸੀਂ ਇੰਨੇ ਸਟ੍ਰੈਸਫੁਲ ਹੋ, ਤੁਸੀਂ ਤੁਹਾਡਾ ਧਿਆਨ ਕਿਤੇ ਭਟਕ ਗਿਆ, ਤੁਸੀਂ ਦੇਖੋ ਤੁਹਾਡੇ ਹੱਥ 'ਚ ਆਪਣੀ ਜਾਨ ਵੀ ਹੈ ਤੇ ਅਗਲਿਆਂ ਦੀ ਜਾਨ।
ਟਰੂ। ਜੀ। ਬਿਲਕੁਲ।
ਜੇ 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 ਤੁਸੀਂ ਕੁਛ ਇਦਾਂ ਦਾ ਕਰੋਗੇ ਤੇ ਤੁਸੀਂ ਅਹ, ਹਾਦਸਾ ਬਹੁਤ ਵੱਡੇ ਹੋ ਜਾਂਦੇ, ਨੁਕਸਾਨ ਹੁੰਦਾ ਬਹੁਤ ਵੱਡਾ।
I think road safety ਲਈ ਤਾਂ ਕਾਫੀ ਕੁਝ ਟਾਈਟ ਕਰੀ ਜਾਂਦੇ ਨੇ, ਡਰਾਈਵਰਾਂ ਨੂੰ ਤੰਗ ਕਰ ਰਹੇ ਨੇ ਮੇਰੇ ਖਿਆਲ 'ਚ, ਕਦੇ ਸਪੀਡ ਬੰਨਤੀ, ਕਦੇ ਕੁਝ ਕਰਤਾ। ਪਰ ਮੇਰੇ ਖਿਆਲ 'ਚ ਜਿਹੜਾ ਮੁੱਦਾ ਤੁਸੀਂ ਚੱਕਿਆ ਵੀ ਮੈਂਟਲ ਹੈਲਥ ਉਹਨਾਂ ਦੀ ਡਰਾਈਵਰਾਂ ਦੀ ਨਹੀਂ ਦੇਖ ਰਹੇ, ਉਹ I think ਜ਼ਿਆਦਾ ਜ਼ਰੂਰੀ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਮੈਂਟਲ ਹੈਲਥ ਦੇ ਨਾਲ ਹੀ ਡਰਾਈਵਰ ਹੈ ਜੀ।
ਜੀ। ਬਿਲਕੁਲ।
ਜੇ ਉਹ ਬੰਦਾ ਆਪਣੇ ਪ੍ਰੋਪਰ ਆਪਣੀ ਉਹਦੀ ਹੈਲਥ ਠੀਕ ਨਹੀਂ ਹੈਗੀ, ਉਹ ਸਟ੍ਰੈਸ 'ਚ ਹੈ, ਤੇ ਉਹ ਕਿੱਦਾਂ ਆਪਣਾ ਧਿਆਨ ਰੱਖੂਗਾ ਤੇ ਅਗਲੇ ਵਾਲੇ ਦਾ ਧਿਆਨ ਰੱਖੂਗਾ?
ਯਾ
ਹੁਣ ਅੱਗੇ ਕਾਰ ਜਾ ਰਹੀ ਹੈ, ਉਹਦਾ ਧਿਆਨ ਹੈ ਕਿ ਮੈਨੂੰ ਮੈਨੂੰ ਡਿਸਪੈਚਰ ਨੇ ਇਹ ਕਿਹਾ ਸੀ ਵੀ ਲੋਡ ਲੈ ਕੇ ਜਾਣਾ, ਤੇ ਬਹੁਤ ਜ਼ਿਆਦਾ ਸਟ੍ਰੈਸ ਹੈ।
ਕੁਝ ਲੋਕਾਂ ਨੇ ਹੁਣ ਜਿਵੇਂ ਜਿਵੇਂ ਡਰਾਈਵਰਾਂ ਨੇ ਨਾ ਕਰਜ਼ਾ, ਜਿਵੇਂ ਕਹਿ ਲਓ ਘਰ ਵੀ ਹੁਣ ਇੱਥੇ ਲੈਣੇ ਪੈਂਦੇ ਨਵੀਂ ਇਮੀਗ੍ਰੈਂਟਸ, ਉਹਨਾਂ ਨੂੰ ਇਹ ਵੀ ਫਿਕਰ ਹੁੰਦੀ ਆ ਵੀ ਜੇ ਮੈਂ ਲੋਡ ਨਾ ਲੈ ਗਿਆ ਮੇਰੀ ਕਿਸ਼ਤ ਕਿੱਥੋਂ ਜਾਣੀ ਹਨਾ।
ਹਾਂਜੀ ਕਿਸ਼ਤ, ਹਾਂਜੀ ਭਾਜੀ, ਇਹ ਇੱਕ ਨਾ ਇਹ ਭਾਜੀ ਬਹੁਤ ਵੱਡੀ ਸਟ੍ਰੈਸ ਹੈ।
ਇਹ ਵੀ ਇੱਕ ਸਟ੍ਰੈਸ ਹੀ ਆ ਨਾ ਇੱਕ ਤਰ੍ਹਾਂ ਦੀ।
ਮੈਂ ਤੁਹਾਨੂੰ ਸਟ੍ਰੈਸ ਦੀ ਗੱਲ ਦੱਸਦਾ, ਸਾਡੇ ਇੱਕ ਬਹੁਤ ਹੀ ਕਲੋਜ਼ ਰਿਲੇਟਿਵ ਕਹਿ ਲਓ, ਉਹ ਪਿੱਛੇ ਇਸੇ ਸਟ੍ਰੈਸ ਦੇ ਕਰਕੇ ਹੀ ਵਿਚਾਰੇ ਇਦਾਂ ਹੋ ਗਏ।
ਹਾਂਜੀ। ਹੂੰ।
ਤੇ ਉਹ ਲੋਡ ਲੈ ਕੇ ਗਏ ਤੇ ਉਹਨਾਂ ਨੇ ਡਬਲ ਲੋਡ ਲੈ ਕੇ ਜਾਣਾ ਸੀ ਵਾਪਸ, ਵੀ ਮੈਂ ਦੁਬਾਰਾ ਫੇਰ ਲੋਡ ਲਾਵਾਂ, ਵੀ ਮੈਂ ਛੁੱਟੀਆਂ ਕੀਤੀਆਂ ਦੋ ਤੇ ਮੈਂ ਚੱਲ ਇੱਕ ਹੋਰ ਲੋਡ ਲਾਂ, ਕਵਰ ਕਰ ਲਵਾਂ।
ਜੀ ਜੀ। ਹੂੰ ਹੂੰ। ਕਵਰ ਕਰ ਲਵਾਂ। ਹਾਂਜੀ ਹਾਂਜੀ।
ਤੇ ਉਹ ਵਿਚਾਰੇ ਉੱਥੇ ਜਦੋਂ ਆਈਸ ਸਟਾਰਮ ਆਇਆ ਤੇ ਉੱਥੇ ਉਹਨਾਂ ਦੀ ਕਿਸੇ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉੱਥੇ ਡੈਥ ਹੋ ਗਈ। ਔਰ ਇਹ ਚੀਜ਼ਾਂ ਇਹ ਚੀਜ਼ਾਂ ਜਿਹੜੀਆਂ ਨੇ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹਾਈ ਆ।
ਯਾ
ਤੁਸੀਂ ਕਿਉਂਕਿ ਆਪਣੇ ਖਰਚੇ ਨਹੀਂ ਨਾ ਜੀ ਕਰਦੇ। ਹੁਣ ਦੇਖੋ ਇਨਫਲੇਸ਼ਨ ਜਿਹੜੀ ਆ ਉਹ ਕਿੱਥੇ ਗਈ ਆ।
ਕਿਸੇ ਟਾਈਮ ਟਰੱਕਾਂ ਵਾਲਿਆਂ ਨੂੰ ਨਾ ਆਪਾਂ ਰਾਜੇ ਸਮਝਦੇ ਸੀ, ਹੁਣ ਵੀ ਰਾਜੇ ਨੇ, ਚਲੋ ਹੁਣ ਵੀ ਰਾਜੇ ਨੇ, ਰਾਜੇ ਹੀ ਰਹਿਣਾ ਇਹਨਾਂ ਨੇ।
ਰਾਜੇ ਜੀ, ਹਾਂਜੀ ਹਾਂਜੀ।
ਪਰ ਗੱਲ ਕੀ ਆ ਵੀ ਉਹ ਕਿਤੇ ਨਾ ਕਿਤੇ ਇਸ ਚੱਕਰ 'ਚ ਵੀ ਥੋੜ੍ਹਾ ਜਿਹਾ ਧੋਖਾ ਖਾ ਰਹੇ ਨੇ ਵੀ ਅਸੀਂ ਟਰੱਕ ਚਲਾਉਂਦੇ ਹਾਂ, ਸਾਡੀ ਇਨਕਮ ਜ਼ਿਆਦੇ ਆ ਤੇ ਅਸੀਂ ਘਰ ਵੀ ਸਾਨੂੰ ਵੱਡੇ ਚਾਹੀਦੇ ਨੇ ਜਾਂ ਗੱਡੀਆਂ ਵੀ ਸਾਨੂੰ ਵੱਡੀਆਂ ਚਾਹੀਦੀਆਂ ਨੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਉਸ ਚ- ਚੱਕਰ ਵੀ ਚ ਫਸ ਚੱਲੇ।
ਭਾਜੀ ਉਹ ਚੱਕਰ ਵੀ ਉਹਦੇ ਵਿੱਚ ਨਾ ਫਸਣ ਵਾਲੀ ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਨਾ ਲੋਕਾਂ ਨੂੰ ਉਹੀ ਗੱਲ ਵੀ ਥੋੜੀ ਜਿਹੀ ਸਮਝ ਦਾ ਨਾਲ ਕੰਮ ਕਰਨਾ ਪੈਣਾ, ਕਿਉਂਕਿ ਅੱਜ ਦਾ ਜਿਹੜਾ ਦੌਰ ਹੈ ਨਾ ਜੀ, ਇਹ ਉਹ ਸ਼ੋਅ ਬਿਜ਼ਨਸ ਰਹਿ ਗਿਆ ਵੀ ਮੈਂ ਮੈਨੂੰ ਲੋਕੀ ਵੇਖਣ ਤੇ ਵੀ ਮੈਂ ਕੀ ਹਾਂ।
ਹੂੰ। ਜੀ। ਬਿਲਕੁਲ।
ਤੁਹਾਨੂੰ ਆਪਣਾ ਘਰ-ਬਾਰ ਚਲਾਉਣਾ ਪੈਣਾ, ਤੁਸੀਂ ਆਪਣੀ ਸੋਚ ਦੇ ਅਕੋਰਡਿੰਗਲੀ ਆਪਣੇ ਜਿਹੜੇ ਕਹਿੰਦੇ ਨਾ ਕ- ਕੰਬਲ ਵੇਖ ਕੇ ਪੈਰ ਪਸਾਰੋ, ਉਹ ਉਹ ਕਰਨਾ ਅਹ, ਚਾਹੀਦਾ ਵਾ, ਕਿਉਂਕਿ ਖਾਸ ਕਰਕੇ ਜਦੋਂ ਤੁਸੀਂ ਇੰਨੇ ਵੱਡੇ ਰਿਸਕ ਲੈ ਲੈਂਦੇ ਹੋ ਤੇ ਫਿਰ ਤੁਹਾਨੂੰ ਸਟ੍ਰੈਸ ਤੇ ਆਉਣੀ ਆਉਣੀ ਹੈ ਜੀ।
ਜੀ ਜੀ ਜੀ।
ਸਭ ਤੋਂ ਪਹਿਲਾਂ ਮੈਨੂੰ ਲੱਗਦਾ ਜਿਹੜਾ ਸਟਾਰਟਿੰਗ ਪੁਆਇੰਟ ਹੀ ਫਾਈਨੈਂਸ ਫਾਈਨੈਂਸ਼ੀਅਲ ਆ। ਜੇ ਤੁਹਾਡੇ ਫਾਈਨੈਂਸ਼ੀਅਲਸ ਕੰਟਰੋਲ ਦੇ ਵਿੱਚ ਨੇ, ਫਿਰ ਤੁਸੀਂ ਮੇਰੇ ਖਿਆਲ ਡਿਸਪੈਚਰ ਨੂੰ ਵੀ ਜਵਾਬ ਦੇ ਸਕਦੇ ਹੋ ਵੀ ਮੈਂ ਨਹੀਂ ਜਾਣਾ ਹੈਗਾ, ਮੇਰਾ ਕਿਹੜਾ ਖਰਚਾ ਖੜਾ ਉੱਥੇ।
ਹਾਂਜੀ ਬਿਲਕੁਲ ਜਵਾਬ ਦੇ ਸਕਦੇ ਹਾਂ ਵੀ ਮੈਂ ਨਹੀਂ ਜਾ ਹਾਂਜੀ, ਬਿਲਕੁਲ ਬਿਲਕੁਲ। ਪਰ ਕੰਪਨੀਆਂ ਭਾਜੀ ਪ੍ਰੈਸ਼ਰਾਈਜ਼ ਬਹੁਤ ਕਰਦੀਆਂ ਹੁਣ ਅਹ, ਇਹ
ਹੂੰ। ਫਿਰ ਪੈਸੇ ਵੀ ਮਾਰ ਲੈਂਦੀ ਆ, ਦੋ ਦੋ ਮਹੀਨੇ ਦੇ ਪਹਿਲਾਂ ਪੈਸੇ ਰੱਖੇ ਹੁੰਦੇ ਨੇ, ਜੇ ਤੁਸੀਂ ਲੋਡ ਨੂੰ ਜਵਾਬ ਦਿੰਦੇ ਹੋ, ਕਹਿੰਦੇ ਨੇ ਫਿਰ ਤੈਨੂੰ ਉਹ ਵੀ ਨਹੀਂ ਮਿਲਣੇ, ਔਰ ਬਲੈਕਮੇਲਿੰਗ ਵੀ ਹੋ ਗਈ।
ਹਾਂਜੀ ਹਾਂਜੀ ਤੁਹਾਨੂੰ ਨਹੀਂ ਮਿਲਣੇ। ਔਰ ਔਰ ਬਲੈਕਮੇਲਿੰਗ ਬਹੁਤ ਜ਼ਿਆਦਾ ਜੀ। ਇੱਦਾਂ ਇੱਥਾਂ ਦੇ ਇੱਦਾਂ ਦੇ ਬੜੇ ਕੇਸ ਆਏ ਆ, ਆਪਣੇ ਜੀਟੀਏ ਦੇ ਵਿੱਚ ਹੀ ਆਏ ਆ।
ਜੀ।
ਫਿਰ ਤੁਸੀਂ ਦੇਖਿਆ ਲੋਕੀ ਘਰਾਂ ਦੇ ਵਿੱਚ ਜਾ ਕੇ ਮੁਜ਼ਾਹਰੇ ਕਰਦੇ, ਉਹਨਾਂ ਦੇ ਜਾ ਕੇ ਸਾਹਮਣੇ ਲੈ ਕੇ ਜਾਂਦੇ ਆ, ਬੈਨਰਸ ਲੈ ਕੇ ਜਾਂਦੇ ਆ।
ਟਰੂ। ਜੀ ਜੀ ਜੀ। ਬਿਲਕੁਲ।
ਔਰ ਆਪ ਨੂੰ ਉਹ ਜਦੋਂ ਦੇਖਦੇ ਵੀ ਆ ਤੇ ਫੀਲ ਵੀ ਹੁੰਦਾ ਵੀ, ਸ਼ੇਮ ਵੀ ਫੀਲ ਕਰੀਦਾ ਵੀ ਲੋਕੀ ਇਦਾਂ ਕਰਦੇ ਕਿਉਂ ਆ, ਹਨਾ?
ਟਰੂ। ਹਾਂਜੀ।
ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਅ, ਆਪਣੀ ਕਮਿਊਨਿਟੀ ਨੂੰ ਧਿਆਨ ਰੱਖਣੀਆਂ ਚਾਹੀਦੀਆਂ ਨੇ। ਜਿਹੜੇ ਲੋਕ ਚੰਗੀਆਂ ਕੰਪਨੀਆਂ ਔਨ ਕਰਦੇ ਆ, ਉਹ ਮੈਂ ਰਿਕੁਐਸਟ ਹੀ ਕਰੂੰ ਕਰ ਸਕਦੇ ਹਾਂ ਆਪਾਂ ਤੇ ਭਾਜੀ ਵੀ ਤੁਸੀਂ ਡਰਾਈਵਰਾਂ ਦੇ ਪੈਸੇ ਵੀ, ਡਰਾਈਵਰਾਂ ਦੇ ਕਹਿੰਦੇ ਕਿਸੇ ਦੇ ਵੀ ਪੈਸੇ ਨਹੀਂ ਮਾਰਨੇ ਚਾਹੀਦੇ।
ਜੀ। ਇਹ ਵੀ ਇਹ ਵੀ ਹੁਣ ਦੇਖਣ ਵਾਲੀ ਗੱਲ ਆ।
ਹਾਂਜੀ।
ਤੁਸੀਂ ਕਿਸੇ ਬੰਦੇ ਤੋਂ ਕੰਮ ਕਰਵਾ ਲਿਆ ਤੇ ਤੁਸੀਂ ਉਹਨੂੰ ਚੀਟ ਕਰ ਲਿਆ।
ਕੰਮ ਕਰਵਾ ਲਿਆ, ਹਾਂਜੀ। ਹਾਂਜੀ।
ਇੱਕ ਤਾਂ ਉਹ ਤੁਹਾਡੇ ਲਈ ਕੰਮ ਕਰ ਰਿਹਾ, ਤੁਹਾਡੀ ਤਰੱਕੀ ਦੇ ਲਈ ਉਹ ਗੇੜੇ ਲਾ ਰਿਹਾ, ਦਿਨ ਰਾਤ ਕੰਮ ਕਰ ਰਿਹਾ, ਉਹਦੀ ਮਜ਼ਦੂਰੀ ਤਾਂ ਉਹਨੂੰ ਮਿਲਣੀ ਚਾਹੀਦੀ ਆ ਨਾ।
ਹਾਂਜੀ। ਗੇੜੇ ਲਾ ਰਿਹਾ, ਹਾਂਜੀ ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ ਮਿਲਣੀ ਚਾਹੀਦੀ।
ਉਹ ਕਿਹੜਾ ਵੱਧ ਤਾਂ ਨਹੀਂ ਮੰਗ ਰਿਹਾ ਤੁਹਾਡੇ ਤੋਂ।
ਹਾਂ, ਔਰ ਫਿਰ ਬਹਾਨੇ ਲਾ ਕੇ ਤੁਹਾਨੂੰ ਤੁਸੀਂ ਉਹਦੇ ਪੈਸੇ ਨਾਲ, ਦੇਖੋ ਤੁਸੀਂ ਜਦੋਂ ਬੰਦੇ ਨੇ ਕੰਮ ਕੀਤਾ, ਤੁਹਾਡੇ ਕੋਲ ਇੱਕ ਮਹੀਨਾ ਕੰਮ ਕੀਤਾ, ਤੁਸੀਂ ਉਹਦੇ ਪੈਸੇ ਨਹੀਂ ਦਓਗੇ ਤੇ ਉਹ ਬੰਦਾ ਸਟ੍ਰੈਸ ਤੇ ਜਾਊਗਾ ਹੀ ਜਾਊਗਾ।
ਜੀ। ਈਵਨ ਦੋ ਤੁਸੀਂ ਭਾਵੇਂ ਕਿਸੇ ਦੇ ਪੰਜਾਹ ਡਾਲਰ ਵੀ ਦੇਣੇ ਆ ਜਾਂ ਲੈਣੇ ਆ ਨਾ, ਉਹਦੇ ਨਾਲ ਵੀ ਬੰਦਾ ਸਟ੍ਰੈਸ 'ਚ ਜਾਂਦਾ, ਕਿਉਂਕਿ ਤੁਸੀਂ ਉਹ ਫ੍ਰੀ ਦੀ ਬੋਦਰੇਸ਼ਨ ਤੁਹਾਡੇ ਸਿਰ ਪੈ ਗਈ ਨਾ ਉਹ।
ਹਾਂਜੀ। ਬੰਦਾ ਸਟ੍ਰੈਸ 'ਚ ਜਾਂਦਾ। ਹਾਂਜੀ, ਬਿਲਕੁਲ ਬਿਲਕੁਲ ਭਾਜੀ। ਮੈਂ ਇਹੋ ਕਹੂੰਗਾ ਵੀ ਜਿਹੜੇ ਡਰਾਈਵਰਸ ਡਰਾਈਵਰ ਵੀਰ ਨੇ, ਕੋਸ਼ਿਸ਼ ਕਰੋ ਵੀ ਸਟ੍ਰੈਸ ਥੋੜ੍ਹਾ ਜਿਹਾ ਲੈਵਲ ਘਟਾਓ ਆਪਣਾ।
ਨਹੀਂ, ਪਰ ਢੰਗ ਤਾਂ ਦੱਸੋ ਨਾ।
ਢੰਗ ਭਾਜੀ ਇਹੋ ਹੀ ਆ ਕਿ ਦੇਖੋ, ਢੰਗ ਤੇ ਇਹੀ ਆ ਕਿ ਆਪਣੇ ਆਪ ਨੂੰ ਮੇਨਟੇਨ ਰੱਖੋ, ਆਪਣੀ ਹੈਲਥ ਨੂੰ ਮੇਨਟੇਨ ਰੱਖੋ, ਪ੍ਰੋਪਰ ਫੂਡ ਸੋਹਣਾ ਖਾਓ, ਹੱਸਦੇ ਖੇਡਦੇ ਰਹੋ।
ਜੀ। ਜੀ। ਜੀ।
ਮੇਨ ਗੱਲ ਹੈਗੀ ਛੋਟੀ ਛੋਟੀਆਂ ਗੱਲਾਂ ਦੇ ਉੱਤੇ ਸਟ੍ਰੈਸ ਨਾ ਲਓ। ਹੁਣ ਕਈ ਬੰਦੇ ਕੀ ਕਰਦੇ ਆ, ਮੈਂ ਜਦੋਂ ਨਵਾਂ ਨਵਾਂ ਟਰੱਕ ਸ਼ੁਰੂ ਕੀਤਾ ਸੀ ਭਾਜੀ, ਮੈਂ ਹਾਈਵੇ ਤੇ ਜਾਂਦਾ ਸੀ ਤੇ ਜਿਹਦੇ ਅੱਗੇ ਟ੍ਰੈਫਿਕ ਲੱਗ ਜਾਣੀ ਤੇ ਮੈਂ ਆਪਣੇ ਵਾਲ ਪੱਟਣੇ ਸ਼ੁਰੂ ਕਰ ਦੇਣੇ ਵੀ ਟ੍ਰੈਫਿਕ ਕਿਉਂ ਲੱਗ ਗਈ, ਵੀ ਮੈਂ ਤੇ ਲੋਡ ਲੈ ਕੇ ਜਾਣਾ, ਮੈਂ ਤੇ ਦੋ ਘੰਟੇ ਲੇਟ ਹੋ ਗਿਆ।
ਜੀ। ਹਾਂਜੀ। ਓਕੇ। ਹੂੰ ਹੂੰ। ਬਿਲਕੁਲ।
ਜਦ ਕਿ ਮੈਂ ਮੇਰੇ ਤਾਂ ਕੁਝ ਮੈਂ ਤੇ ਹੱਥ 'ਚ ਕੋਈ ਕਰ ਨਹੀਂ ਸੀ ਸਕਦਾ, ਨਾ ਹੀ ਮੇਰੇ ਹੱਥ ਵੱਸ ਹੈ, ਮੈਂ ਕਿੱਦਾਂ ਟ੍ਰੈਫਿਕ ਮੂਵ ਕਰ ਸਕਦਾ ਸੀ। ਉਹ ਫਿਰ ਹੌਲੀ ਹੌਲੀ ਮੈਨੂੰ ਆਪਣੇ ਆਪ ਨੂੰ ਸਮਝ ਆਈ ਕਿ ਜਿਹੜੀ ਚੀਜ਼ ਮੇਰੇ ਵੱਸ 'ਚ ਹੀ ਨਹੀਂ ਹੈਗੀ, ਮੈਂ ਕਰੂੰਗਾ ਕਿੱਦਾਂ?
ਟਰੂ। ਪੇਸ਼ੈਂਸ ਆ ਜਿਹੜੀ, ਉਹ ਵੀ ਜ਼ਰੂਰੀ।
ਪੇਸ਼ੈਂਸ ਜਿਹੜੀ ਹੈ ਬਹੁਤ ਮੈਟਰ ਕਰਦੇ। ਤੁਸੀਂ ਆਪ ਤੁਹਾਡੇ 'ਚ ਪੇਸ਼ੈਂਸ ਹੋਣੀ ਚਾਹੀਦੀ ਹੈ।
ਪਰ ਟਰੱਕ ਡਰਾਈਵਰਾਂ 'ਚ ਤਾਂ ਬਹੁਤ ਪੇਸ਼ੈਂਸ ਹੁੰਦੀ ਹੈ ਵੈਸੇ।
ਹੁੰਦੀ ਹੈ ਭਾਜੀ। ਮੈਂ ਅਹ, ਇਹ ਪੇਸ਼ੈਂਸ ਦਾ ਲੈਵਲ ਹੈ ਡਿਫਰੈਂਟ ਡਿਫਰੈਂਟ ਨਾ। ਹੁਣ ਜਦੋਂ ਤੁਸੀਂ, ਮੈਂ ਤੁਹਾਨੂੰ ਫਿਰ ਉਹੀ ਗੱਲ ਆਈ ਵੀ ਤੁਹਾਡੇ ਤੇ ਪ੍ਰੈਸ਼ਰ ਹੈ ਪਿੱਛੋਂ ਕਿ ਤੁਸੀਂ ਇਹ ਲੋਡ ਲਾਉਣਾ ਤੇ ਤੁਹਾਡੇ ਕੋਲ ਈ ਲੌਗ ਦੇ ਉੱਤੇ ਟਾਈਮ ਵੀ ਘੱਟ ਹੈ, ਤੇ ਜੇ ਤੁਸੀਂ ਉੱਥੇ ਖੜੇ ਆ ਤੇ ਤੁਹਾਨੂੰ ਲੱਗਦਾ ਕਿ ਮੇਰੇ ਦੋ ਘੰਟੇ ਟ੍ਰੈਫਿਕ 'ਚ ਹੀ ਖੜਾ ਰਹਿ ਗਿਆ ਮੈਂ, ਤੇ ਤੁਸੀਂ ਉੱਥੇ ਬੈ- ਫਸ ਗਏ ਆ, ਤੇ ਫਿਰ ਬੰਦਾ ਸਟ੍ਰੈਸਡ ਹੋ
ਹੂੰ ਹੂੰ ਹੂੰ। ਕਈ ਵਾਰ ਮੈਨੂੰ ਲੱਗਦਾ ਵੀ ਕਈ ਵਾਰ ਵੀਕਐਂਡ ਦੇ ਫੰਕਸ਼ਨ ਛੱਡਣੇ ਪੈਂਦੇ ਨੇ, ਦੀਵਾਲੀਆਂ, ਲੋਹੜੀਆਂ, ਤਿਉਹਾਰ ਛੱਡਣੇ ਪੈਂਦੇ ਨੇ, ਵਿਆਹ ਛੱਡਣੇ ਪੈਂਦੇ ਨੇ, ਕਿਉਂਕਿ ਤੁਸੀਂ ਅਮਰੀਕਾ 'ਚ ਸਟੱਕ ਹੋ ਗਏ।
ਛੱਡਣੇ ਪਏ ਭਾਜੀ, ਸਟਕ ਹੋ ਗਏ। ਹਾਂਜੀ ਹਾਂਜੀ ਬਿਲਕੁਲ।
ਫਰਾਈਡੇ ਵਾਲੇ ਦਿਨ ਲੋਡ ਨਹੀਂ ਮਿਲਿਆ, ਮੰਡੇ ਨੂੰ ਮਿਲਣਾ
ਹਾਂਜੀ, ਫਿਰ ਉੱਥੇ ਡਰਾਈਵਰ ਉਹੀ ਗੱਲ ਵੀ ਕਰੂਗਾ ਕੀ, ਫਿਰ ਉਹ ਸਟ੍ਰੈਸ ਦਾ ਲੈਵਲ ਉੱਥੇ ਵੱਧ ਜਾਂਦਾ, ਵੇਟਿੰਗ ਟਾਈਮ ਨਹੀਂ ਮਿਲਦਾ।
ਕਰੂਗਾ। ਪਲੱਸ ਤੁਹਾਨੂੰ ਕੋਈ ਵੇਟਿੰਗ ਟਾਈਮ ਨਹੀਂ ਦੇਣਾ।
ਕਈ ਕੰਪਨੀਆਂ ਦਿੰਦੀਆਂ ਵੀ ਨਹੀਂ ਜੀ, ਇਹ ਨਹੀਂ ਹੈਗਾ, ਕੰਪਨੀਆਂ ਚੰਗੀਆਂ ਵੀ ਨੇ, ਬਹੁਤ ਸਾਰੀਆਂ ਕੰਪਨੀਆਂ ਚੰਗੀਆਂ ਨੇ।
ਪਰ ਬਹੁਤੀਆਂ ਬਹੁਤੀਆਂ ਨਹੀਂ ਵੀ ਦਿੰਦੀਆਂ।
ਹਾਂਜੀ, ਕਈ ਨਹੀਂ ਵੀ ਦਿੰਦੀਆਂ ਜੀ, ਤੇ ਉਹਦੇ ਕਰਕੇ ਫਿਰ ਇਹ ਹੁਣ ਇਹ ਆ ਕਿ ਇਸ ਜਿਹੜਾ ਇੱਕ ਕਿੱਤਾ, ਦੇਖੋ ਮੈਂ ਫਿਰ ਤੁਹਾਨੂੰ ਕਹਿ ਰਿਹਾ, ਪ੍ਰੋਫੈਸ਼ਨ ਬਹੁਤ ਵਧੀਆ।
ਹੂੰ ਹੂੰ।
ਅਸੀਂ ਇਹ ਨਹੀਂ ਕਹਿੰਦੇ ਵੀ ਪ੍ਰੋਫੈਸ਼ਨ ਨਹੀਂ ਹੈਗਾ। ਮੈਂ ਵੀਹ ਸਾਲ ਕੰਮ ਕੀਤਾ ਜੀ, ਔਰ ਆਪਣੇ ਸਾਰੇ ਮੇਰੇ ਸਰਕਲ ਦੇ ਵਿੱਚ, ਤੁਹਾਡੇ ਸਰਕਲ 'ਚ ਵੀ ਸਾਰੇ ਆਪਣੇ ਬਹੁਤ ਜ਼ਿਆਦਾ ਟਰੱਕ ਡਰਾਈਵਰਸ ਨੇ ਨਾ।
ਜੀ ਜੀ।
ਕੰਮ ਬਹੁਤ ਸੋਹਣਾ ਹੈ, ਇਹਨੂੰ ਜ਼ਰੂਰ ਕਰੋ। ਅਸੀਂ ਆਪ ਮੈਂ ਆਪ ਅ, ਅ,
ਪਰ ਜੋ ਮੈਂ ਇੱਕ ਇਨਪੁਟ ਦੇਣੀ ਚਾਹੁੰਦਾ, ਹੁਣ ਜਿਵੇਂ ਮੈਂ ਵੀ ਟਰੱਕ ਚਲਾਇਆ, ਹਰ ਇੱਕ ਬੰਦੇ ਨੂੰ ਇੱਕ ਸਟਾਰਟਿੰਗ ਦੇ ਲਈ ਨਾ ਇੱਕ ਪੈਸੇ ਦੀ ਲੋੜ ਪੈਂਦੀ ਹੈ ਕੈਨੇਡਾ 'ਚ ਆ ਕੇ।
ਹਾਂਜੀ ਹਾਂਜੀ ਹਾਂ ਹਾਂਜੀ, ਬਿਲਕੁਲ ਪੈਂਦੀ ਹੈ ਜੀ।
ਹੁਣ ਜੇ ਮੈਂ ਫੈਕਟਰੀ 'ਚ ਰਹਿੰਦਾ ਤਾਂ ਮੈਨੂੰ ਉਹੀ ਦੋ ਹਜ਼ਾਰ ਤਿੰਨ ਹਜ਼ਾਰ ਬਣਨਾ ਸੀ, ਪਰ ਜੇ ਮੈਂ ਟਰੱਕ ਚਲਾਇਆ, ਉਹੀ ਮੇਰੀ ਇਨਕਮ ਸਿੱਧੀ ਦਸ ਹਜ਼ਾਰ 'ਤੇ ਚਲੇ ਗਈ।
ਹਾਂਜੀ ਹਾਂਜੀ
ਹੁਣ ਮੇਰਾ ਇਹ ਆ ਕਿ ਮੈਂ ਜਾਂ ਤਾਂ ਉਹਦੇ ਵਿੱਚ ਹੀ ਵੀਹ ਸਾਲ, ਤੀਹ ਸਾਲ, ਚਾਲੀ ਸਾਲ ਕੱਢ ਦੇਵਾਂ, ਸਾਰੀ ਉਮਰ ਵੀ ਕੱਢ ਸਕਦਾ, ਜਾਂ ਮੈਂ ਸੈਟਿੰਗ ਕਰ ਲਵਾਂ ਵੀ ਜੇ ਮੈਂ ਹੁਣ ਦਸ ਹਜ਼ਾਰ ਕਮਾਉਣਾ ਤੇ ਮੈਂ ਤਿੰਨ ਹਜ਼ਾਰ ਹੀ ਕਮਾਉਂਦਾ ਸੀ ਪਹਿਲਾਂ ਫੈਕਟਰੀ 'ਚ, ਜਿਹੜਾ ਰੈਸਟ ਆਫ the money ਆ ਸੱਤ ਹਜ਼ਾਰ, ਉਹ ਮੈਂ ਵੱਡੀ ਗੱਡੀ ਜਾਂ ਵੱਡੇ ਘਰ 'ਤੇ ਨਾ ਲਾਵਾਂ, ਉਹਨੂੰ ਮੈਂ ਸਾਈਡ 'ਤੇ ਰੱਖੀ ਚੱਲਾਂ ਤੇ ਮੈਂ ਉਹ ਪੈਸਾ ਜੋੜ ਕੇ ਤੇ ਉਹਦੇ ਨਾਲ ਕੋਈ ਆਪਣਾ ਬਿਜ਼ਨਸ, ਕੋਈ ਪੀਜ਼ਾ ਸਟੋਰ ਜਾਂ ਕੁਛ ਖਰੀਦ ਲਵਾਂ।
ਹਾਂਜੀ ਬਿਲਕੁਲ ਹਾਂਜੀ ਹਾਂਜੀ। ਨਹੀਂ, ਹਾਂਜੀ ਬਿਲਕੁਲ ਬਿਲਕੁਲ ਭਾਜੀ, ਸਾਈਡ ਤੇ ਰੱਖੀ ਚੱਲਾਂ, ਹਾਂਜੀ। ਹਾਂਜੀ ਭਾਜੀ, ਦੇਖੋ ਮੈਂ ਅ, ਇੱਥੇ ਕਈ ਆਪਾਂ ਟਰੱਕਿੰਗ ਕੰਪਨੀਆਂ ਦੇਖੀ ਦੀਆਂ ਜਿਨ੍ਹਾਂ ਨੇ ਇੱਕ ਇੱਕ ਟਰੱਕ ਤੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਕਈ ਕਈ ਸੌ ਟਰੱਕ।
ਜੀ ਜੀ ਬਿਲਕੁਲ।
ਲੋਕ ਹੈਗੇ ਆ, ਸੋਚਦੇ ਵੀ ਆ, ਬੜੇ ਲੋਕ ਨੇ ਇਦਾਂ ਦੇ।
ਹੂੰ
ਉਹ ਕੁਝ ਪਰਸੈਂਟ ਜਿੱਦਾਂ ਅ, ਕਹਿ ਲਓ ਅ, ਹੁੰਦਾ ਹੈ ਕਿ ਅੱਜ ਕੱਲ੍ਹ ਸ਼ੌਂਕ ਵੀ ਹੈ ਨਾ ਜੀ ਲੋਕਾਂ ਨੂੰ ਵੀ ਮੇਰੇ ਕੋਲ ਵੱਡੀ ਗੱਡੀ ਹੋਵੇ ਤੇ ਵੱਡਾ ਘਰ ਹੋਵੇ, ਜੇ ਸਾਂਢੂ ਨੇ ਲਿਆ ਤੇ ਮੈਂ ਕਿਉਂ ਨਹੀਂ ਲੈਣਾ।
ਪਰ ਸ਼ੌਂਕ ਤਾਂ ਰਿਸੈਸ਼ਨ ਨੇ ਮਾਰਤੇ ਵੈਸੇ।
ਹਾਂਜੀ, ਸ਼ੌਂਕ ਸ਼ੌਂਕ ਕਾਫੀ ਲੋਕਾਂ ਦੇ ਅ, ਹੋ ਗਏ ਆ ਘੱਟ, ਪਰ
ਹੁਣ ਤਾਂ ਲੋਕੀ ਜਿਹਦੇ ਕੋਲ ਛੋਟਾ ਘਰ ਉਹਨੂੰ ਸਿਆਣਾ ਕਹਿੰਦੇ ਨੇ, ਜਿਹਦੇ ਕੋਲ ਵੱਡਾ ਘਰ ਉਹਨੂੰ ਕਹਿੰਦੇ ਨੇ ਵੀ ਇਹ ਫਸਿਆ।
ਸਿਆਣਾ ਕਹਿੰਦੇ, ਹਾਂਜੀ। ਹਾਂਜੀ, ਇਹ ਫਸਿਆ, ਹਾਂਜੀ ਹਾਂਜੀ।
ਜੀ ਜੀ
ਜਿੱਦਾਂ ਆਪਾਂ ਗੱਲ ਕਰਦੇ ਸੀ ਕਿ ਅ, ਪਿੱਛੇ ਜਦੋਂ ਘਰ ਅ, ਹੋਣੇ ਸ਼ੁਰੂ ਹੋਏ ਤੇ ਤੁਸੀਂ ਮੈਨੂੰ ਰ- ਕੀਤਾ ਸੁਜੈਸਟ ਕੀਤਾ ਵੀ ਨਹੀਂ, ਸੌਖੇ ਕੰਮ ਨਹੀਂ ਕਰਨਾ ਆਪਾਂ, ਵੀ ਆਪਾਂ ਜਿੱਥੇ ਹੈਗੇ ਆ ਉੱਥੇ ਬੈਠੇ ਰਹੀਏ, ਹਨਾ।
ਜੀ ਬਿਲਕੁਲ ਬਿਲਕੁਲ,
ਇਹ ਬਹੁਤ ਵਧੀਆ ਤੁਹਾਡੀ, thank you so much ਤੁਹਾਡਾ ਭਾਈ, ਤੁਸੀਂ ਇੰਨੀ ਵਧੀਆ ਰਾਏ ਦਿੱਤੀ ਸੀ ਤੇ ਨਹੀਂ ਤੇ ਮੈਂ ਵੀ ਸਟ੍ਰੈਸਫੁਲ ਹੀ ਰਹਿ ਜਾਣਾ ਸੀ।
ਨੋ ਪ੍ਰੋਬਲਮ। ਮੈਂ ਬਹੁਤ ਆਪਣੇ ਫਰੈਂਡ ਸਰਕਲ ਨੂੰ ਇਹੀ ਗੱਲ ਕਹੀ ਆ ਵੀ ਮਹਿੰਗਾ ਘਰ ਨਾ ਲਓ, ਤੁਹਾਡੀ ਇਨਕਮ ਦਸ ਹਜ਼ਾਰ ਡਾਲਰ ਆ, ਦਸ ਹਜ਼ਾਰ ਇਜ਼ ਜਦੋਂ ਘਰ ਹੀ ਦੋ ਮਿਲੀਅਨ ਦਾ ਲੈ ਲਿਆ, ਦਸ ਹਜ਼ਾਰ ਕੀ ਕਰੂਗਾ ਉੱਥੇ?
ਹਾਂਜੀ ਬਿਲਕੁਲ, ਦਸ ਹਜ਼ਾਰ ਕੁਛ ਨਹੀਂ ਕਰਦਾ ਜੀ ਉੱਥੇ।
ਹਾਂਜੀ
ਹਾਂਜੀ। ਤੇ ਸ- ਸੋ ਅਸੀਂ ਇਦਾਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਜੀ। ਮੇਨ ਗੱਲ ਹੈ ਜੀ, ਸਾਡੇ ਕਮੈਂਟਸ ਕਰੋ, ਸ਼ੇਅਰ ਕਰੋ ਸਾਨੂੰ, ਸਾਨੂੰ ਦੱਸੋ ਕਿ ਅਸੀਂ ਤੁਹਾਡੇ ਵਾਸਤੇ ਜਿਹੜਾ ਸ਼ੋਅ ਕਰ ਰਹੇ ਹਾਂ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ।
ਜੀ ਬਿਲਕੁਲ ਬਿਲਕੁਲ ਜੀ। ਮਾਨ ਸਾਹਿਬ ਦਾ ਹੌਸਲਾ ਵਧਾਓ, ਇਹਨਾਂ ਨੂੰ ਅਸੀਂ ਲੈ ਕੇ ਆਏ ਆ Rising Sun TV ਦੇ ਵਿੱਚ as a host. Sukh Mann show ਇਹਨਾਂ ਦਾ ਆਇਆ ਕਰਨਾ। ਸਪੈਸ਼ਲ ਇਹਨਾਂ ਨੇ ਆਪਣਾ ਸ਼ੋਅ ਜਿਹੜਾ ਉਹ ਟਰੱਕਿੰਗ ਇੰਡਸਟਰੀ ਲਈ ਡੈਡੀਕੇਟ ਕਰ ਰਹੇ ਨੇ। ਹਾਲਾਂਕਿ ਟੌਪਿਕਸ ਹੋਰ ਵੀ ਬਹੁਤ ਨੇ, ਪਰ ਇਹਨਾਂ ਦਾ ਇਹ ਆ ਕਿ ਮੈਂ ਵੀਹ ਸਾਲ ਟਰੱਕ ਚਲਾਇਆ ਤੇ ਮੈਂ ਕੁਛ ਆਪਣੇ ਟਰੱਕ ਡਰਾਈਵਰ ਵੀਰਾਂ ਲਈ ਕਰਨਾ ਚਾਹੁੰਦਾ।
ਹਾਂਜੀ
ਸੋ ਆਪਾਂ ਵੀ ਆਪਣਾ ਫਰਜ਼ ਪਛਾਣੀਏ ਤੇ ਆਪਾਂ ਇਹਨਾਂ ਨੂੰ ਸਪੋਰਟ ਕਰੀਏ, ਇਹਨਾਂ ਦੇ ਪ੍ਰੋਗਰਾਮ ਨੂੰ ਸ਼ੇਅਰ ਕਰੀਏ, ਲਾਈਕ ਕਰੀਏ, ਕਮੈਂਟ ਕਰਕੇ ਇਹਨਾਂ ਨੂੰ ਇਹਨਾਂ ਦਾ ਹੌਸਲਾ ਵਧਾਈਏ।
ਹਾਂਜੀ ਹਾਂਜੀ ਬਿਲਕੁਲ।
ਸੋ ਮਾਨ ਸਾਹਿਬ, ਵੈਰੀ welcome.
ਠੀਕ ਹੈ Grewal Sahib, thank you so much ਤੁਹਾਡਾ ਇੱਥੇ ਆਉਣ ਦਾ ਤੇ ਮੈਨੂੰ ਸਪੋਰਟ ਕਰਨ ਦਾ।
No problem.
ਬਹੁਤ ਵਧੀਆ ਲੱਗਿਆ ਜੀ। ਬਸ ਇਦਾਂ ਹੀ ਸਾਰੀ ਅੱਗੇ ਹੌਸਲਾ ਅਫਜ਼ਾਈ ਕਰਦੇ ਰਹੋ।
ਉਧਰ ਸਾਡੇ ਦਰਸ਼ਕਾਂ ਨੇ ਹੌਸਲਾ ਅਫਜ਼ਾਈ ਦੇਣੀ ਹੈ ਜੀ ਤੁਹਾਨੂੰ।
Thank you so much, ਮਿਲਦੇ ਹਾਂ ਜੀ, ਰੱਬ ਰਾਖਾ।
Thank you, thank you.